ਇਸ ਮਾਡਲ ਦੇ ਵਿੱਚ ਤਿੰਨ ਸੌ ਸੱਠ ਡਿਗਰੀ ਕੈਮਰਾ ਨਹੀਂ ਆਉਂਦਾ ਸੀ।
ਠੀਕ ਹੈ ਜੀ।
ਤਿੰਨ ਸੌ ਸੱਠ ਡਿਗਰੀ ਕੈਮਰਾ ਹੁੰਦਾ ਕਿ ਚਾਰ ਕੈਮਰੇ, ਇਹਨੂੰ ਸਿਰਫ ਪਿਛਲਾ ਕੈਮਰਾ ਆਉਂਦਾ ਸੀ, ਰੀਅਰ ਵਿਊ ਕੈਮਰਾ ਕੱਲਾ ਬੈਕ ਸਾਈਡ ਤੇ। ਇਹਨੂੰ ਚਾਰੇ ਕੈਮਰੇ ਲੱਗੇ ਹੋਏ ਨੇ, ਐਂਬੀਐਂਟ ਲਾਈਟਾਂ ਲੱਗੀਆਂ ਹੋਈਆਂ, ਟੱਚ ਸਕਰੀਨ ਪੈਨਲ ਲੱਗਾ ਹੋਇਆ, ਆਟੋਮੈਟਿਕ ਟਰਾਂਸਮਿਸ਼ਨ ਚ ਐਸ ਐਕਸ ਆਪਸ਼ਨਲ ਕਾਰ ਆ ਜੀ।
ਠੀਕ ਹੈ ਜੀ।
ਐਸ ਐਕਸ ਆਪਸ਼ਨਲ ਸਭ ਤੋਂ ਟੌਪ ਮਾਡਲ ਆ ਜਾਂਦਾ, ਡੀਜ਼ਲ ਦੇ ਵਿੱਚ ਆ, ਸੋਲਾਂ ਮਾਡਲ ਕਾਰ ਆ ਜੀ।
ਠੀਕ ਹੈ
ਪੇਡ ਨੰਬਰ ਦੱਸ ਦਿੰਦਾ ਜੀ, ਜੈਡ ਬੌਸ ਬਣਦਾ, ਅੱਸੀ ਪਚਵੰਜਾ ਨੂੰ ਬੌਸ ਬਣਾ ਦਿੰਦੇ ਆ, ਉਹਨੂੰ ਪੇਡ ਨੰਬਰ ਦੇ ਵਿੱਚ ਆ ਜਾਂਦਾ ਜੀ।
ਬੌਸ ਬਣ ਜਾਂਦਾ ਬਾਈ, ਸਹੀ ਬਾਤ।
ਇਹ ਦੇ ਦਾਂਗੇ ਤੁਹਾਨੂੰ ਬਾਰਾਂ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ। ਖੁੱਲਾ ਚੈਲੰਜ ਹੈ, ਬਾਰਾਂ ਲੱਖ ਨੱਬੇ ਹਜ਼ਾਰ ਚ ਫੋਰ ਬਾਈ ਫੋਰ ਆਟੋਮੈਟਿਕ ਤੁਹਾਨੂੰ ਕੋਈ ਵੀ ਨਹੀਂ ਕਰ ਦਊਗਾ ਜੀ।
ਕੋਈ ਵੀ ਨਹੀਂ ਦੇ ਸਕਦਾ, ਸਹੀ ਬਾਤ ਹੈ।
ਵੀਹ ਇੰਚੀ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ, ਨਾਲ ਪੇਡ ਨੰਬਰ ਆ ਜੀ।
ਹੂੰ
ਮੇਰੇ ਕੋਲ ਕਿਸੇ ਵੀ ਕਾਰ ਦਾ ਪੀਸ ਚੇਂਜ ਨਹੀਂ ਮਿਲੂਗਾ, ਪੇਂਟ ਹੋਊਗਾ ਤਾਂ ਪੇਂਟ ਦੱਸ ਕੇ ਦਊਂਗਾ, ਇਹ ਨਹੀਂ ਹੋਊਗਾ ਕਿਸੇ ਦਾ ਬੋਨਟ ਚੇਂਜ ਆ, ਕਿਸੇ ਦਾ ਫੈਂਡਰ ਚੇਂਜ ਆ, ਉਹੋ ਜਿਹੀ ਕਾਰ ਨਹੀਂ ਮਿਲੂਗੀ।
ਠੀਕ ਹੈ ਜੀ। ਠੀਕ ਹੈ ਜੀ।
ਸੋ ਉਸੇ ਕਰਕੇ ਰੇਟਾਂ ਦਾ ਡਿਫਰੈਂਸ ਵੀ ਹੋਊਗਾ, ਪਰ ਕੁਆਲਿਟੀ ਮਿਲੂਗੀ, ਕੁਆਂਟੀਟੀ ਨਹੀਂ ਮਿਲੂਗੀ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਲੁਧਿਆਣੇ ਸ਼ਹਿਰ ਬਿਰਲਾ ਕਲਾਸਿਕ ਕਾਰ ਦੇ ਉੱਤੇ। ਇੱਥੇ ਤੁਹਾਨੂੰ ਮਿਲਣਗੀਆਂ ਇੱਕ ਤੋਂ ਇੱਕ ਘੈਂਟ ਕਾਰਾਂ, ਛੋਟੀ ਤੋਂ ਲੈ ਕੇ ਵੱਡੀ ਕਾਰ, ਤੇ ਬਹੁਤ ਵਾਜਬ ਰੇਟ ਤੇ। ਤੇ ਫਾਇਦੇ ਸੁਣ ਲਓ ਬਾਈ ਉਹਨਾਂ ਤੋਂ ਕੀ ਕੀ ਫਾਇਦੇ ਦੇ ਰਹੇ ਨੇ। ਬਾਈ ਜੀ, ਫਾਇਦੇ ਦੱਸ ਦਿਓ ਪਹਿਲਾਂ।
ਪਹਿਲਾਂ ਤਾਂ ਭਾਈ ਤੁਹਾਡਾ ਬਹੁਤ ਬਹੁਤ ਸਵਾਗਤ ਆ, ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਸਵਾਗਤ ਆ ਜਿਹੜਾ ਤੁਸੀਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ। ਤੇ ਸਾਡਾ ਬੇਸਿਕਲੀ ਮੈਂ ਥੋੜ੍ਹਾ ਦੱਸ ਦਵਾਂ, ਬਿਰਲਾ ਕਲਾਸਿਕ ਲੁਧਿਆਣੇ ਦੇ ਵਿੱਚ, ਸ਼ਹਿਰ ਲੁਧਿਆਣੇ 'ਚ ਚੁਰਾਸੀ ਦਾ ਕਾਰ ਆ।
ਠੀਕ ਹੈ ਜੀ।
ਯੂਜ਼ ਕਾਰਾਂ ਨੂੰ ਡੀਲ ਕਰਦੇ ਆ। ਕੋਈ ਵੀ ਆਪਣੇ ਕੋਲ ਬਾਹਰਲੇ ਨੰਬਰ ਦੀ ਕਾਰ ਨਹੀਂ ਹੋਊਗੀ, ਜਿਹਨੂੰ ਕੋਈ ਆਪਾਂ ਪਲਟੀ ਨੰਬਰ ਕਹਿ ਦਿੰਦੇ ਆ, ਦਿੱਲੀ ਬੰਬੇ ਤੋਂ ਜਾਂ ਜਿਹਨੂੰ ਰਿਟੇਨ ਕਰਾ ਕੇ ਲਿਆਂਦਾ, ਉਹ ਕਾਰ ਨਹੀਂ ਹੋਊ।
ਹੂੰ ਠੀਕ ਹੈ ਜੀ।
ਕੋਈ ਮਾੜੇ ਇੰਜਨ ਦੀ, ਕੋਈ ਐਕਸੀਡੈਂਟ ਕਾਰ, ਉੱਦਾਂ ਦੀ ਕੋਈ ਕਾਰ ਨਹੀਂ ਹੋਊ। ਬਾਕੀ ਸਾਡੇ ਜਿਹੜੀਆਂ ਕਾਰਾਂ ਨੇ ਉਹਦੇ ਵਿੱਚ ਹਰੇਕ ਚੀਜ਼ ਦੀ ਰਿਟਰਨ ਗਰੰਟੀ ਮਿਲੂਗੀ। ਪੀ ਡੀ ਐਫ ਫਾਰਮੈਟ ਦੇ ਵਿੱਚ ਸਰਵਿਸ ਰਿਕਾਰਡ ਸਾਰਾ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ, ਕਿਲੋਮੀਟਰ ਦੀ ਰਿਟਰਨ ਗਰੰਟੀ ਮਿਲੂ, ਹਰੇਕ ਚੀਜ਼ ਰਿਟਰਨ 'ਚ ਮਿਲੂਗੀ।
ਠੀਕ ਹੈ ਬਾਈ।
ਜੇ ਕੋਈ ਸਿੰਗਲ ਪੀਸ ਪੇਂਟ ਵੀ ਆ ਤਾਂ ਉਹਨੂੰ ਰਿਟਰਨ 'ਚ ਮਿਲਿਆ ਜਾਊਗਾ।
ਠੀਕ ਹੈ ਜੀ।
ਕਿਸੇ ਕਾਰ 'ਚ ਕੋਈ ਕਮਿਸ਼ਨ ਨਹੀਂ ਹੈਗੀ, ਕੋਈ ਸਾਡੀਆਂ ਤਕਰੀਬਨ ਜ਼ਿਆਦਾਤਰ ਕਾਰਾਂ ਸਾਡੀਆਂ ਆਪਦੀਆਂ ਪਰਚੇਜ਼ ਦੀ ਹੁੰਦੀਆਂ ਨੇ, ਕੋਈ ਕਾਰ ਦੀ ਕਮਿਸ਼ਨ ਨਹੀਂ ਹੈਗੀ, ਕੋਈ ਆਰ ਸੀ ਟ੍ਰਾਂਸਫਰ ਦੇ ਕੋਈ ਵੀ ਚਾਰਜਿਸ ਨਹੀਂ ਹੈਗੇ ਪੂਰੇ ਪੰਜਾਬ ਦੇ ਵਿੱਚ। ਜੇ ਕੋਈ ਪੰਜਾਬ ਤੋਂ ਬਾਹਰੋਂ ਆ ਰਿਹਾ ਵਾ, ਉਹਦੇ ਵਾਸਤੇ N O C free of cost ਹੈ, ਐਨ ਓ ਸੀ ਦੇ ਕੋਈ ਚਾਰਜਿਸ ਨਹੀਂ ਹੈਗੇ। ਤੇ ਸਭ ਤੋਂ ਵੱਡੀ ਗੱਲ ਆ, ਕੋਈ ਵੀ ਆਪਣਾ ਕ੍ਰੈਡਿਟ ਕਾਰਡ ਹੋਵੇ, ਡੈਬਿਟ ਕਾਰਡ ਹੋਵੇ, ਕੋਈ ਵੀ ਆਪਣਾ ਕਾਰਡ ਕਿਸੇ ਵੀ ਤਰ੍ਹਾਂ ਦਾ ਹੋਵੇ, ਸਵਾਈਪ ਕਰਾਉਣਾ ਚਾਹੁੰਦੇ, ਉਹਦੇ ਕੋਈ ਵੀ ਚਾਰਜਿਸ ਨਹੀਂ ਹੈਗੇ, ਉਹਦਾ ਫ੍ਰੀ ਆਫ ਕਾਸਟ ਆ।
ਠੀਕ ਹੈ ਜੀ।
ਚਾਹੇ ਲੱਖ ਰੁਪਏ ਦਾ ਸਵਾਈਪ ਕਰਾਓ, ਚਾਹੇ ਪੰਜਾਹ ਲੱਖ ਦਾ ਕਰਾਓ, ਉਹਦਾ ਕੋਈ ਚਾਰਜਿਸ ਨਹੀਂ ਹੈਗੇ। ਤੇ ਪੈਨ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਕੋਈ ਵੀ ਕਾਰ ਆਪਣੇ ਘਰੇ ਹੋਮ ਡਿਲੀਵਰੀ ਲੈਣਾ ਚਾਹੁੰਦਾ, ਫ੍ਰੀ ਆਫ ਕਾਸਟ ਆ, ਉਹਦਾ ਕੋਈ ਵੀ ਚਾਰਜਿਸ ਨਹੀਂ ਹੈਗੇ ਆਪਣੇ ਜੀ।
ਠੀਕ ਹੈ ਬਾਈ ਜੀ, ਮਤਲਬ ਪੂਰਾ ਜੈਨੂਅਨ ਕੰਮ ਆ, ਵਿਸ਼ਵਾਸ ਪਾਤਰ ਆ।
ਹਾਂਜੀ ਹਾਂਜੀ ਹਾਂ ਬਿਲਕੁਲ।
ਬਾਈ ਜੀ, ਪਹਿਲੀ ਗੱਡੀ ਆਪਣੀ ਕਰੇਟਾ।
ਕਰੇਟਾ ਜੀ, ਕਰੇਟਾ ਫੋਰਐਵਰ ਕਾਰ ਹੈ ਜੀ।
ਹੂੰ
ਤੇ ਸਭ ਤੋਂ ਵੱਡੀ ਇਹਦੇ 'ਚ ਖਾਸੀਅਤ ਇਹ ਆਟੋਮੈਟਿਕ ਆ।
ਠੀਕ ਹੈ ਜੀ।
ਆਟੋਮੈਟਿਕ ਦੇ ਨਾਲ ਨਾਲ ਇਹਦੇ ਵਿੱਚ ਅਸੈਸਰੀ ਬਹੁਤ ਜ਼ਿਆਦਾ ਲੱਗੀ ਹੋਈ ਹੈ, ਜਿੱਦਾਂ ਤੁਸੀਂ ਸਾਈਡ ਤੇ ਦੇਖ ਸਕਦੇ ਹੋ ਉਹਨੂੰ। ਇਸ ਮਾਡਲ ਦੇ ਵਿੱਚ ਤਿੰਨ ਸੌ ਸੱਠ ਡਿਗਰੀ ਕੈਮਰਾ ਨਹੀਂ ਆਉਂਦਾ ਸੀ।
ਠੀਕ ਹੈ ਜੀ।
ਤਿੰਨ ਸੌ ਸੱਠ ਡਿਗਰੀ ਕੈਮਰਾ ਹੁੰਦਾ ਕਿ ਚਾਰ ਕੈਮਰੇ, ਇਹਨੂੰ ਸਿਰਫ ਪਿਛਲਾ ਕੈਮਰਾ ਆਉਂਦਾ ਸੀ, ਰੀਅਰ ਵਿਊ ਕੈਮਰਾ ਕੱਲਾ ਬੈਕ ਸਾਈਡ ਤੇ।
ਹੂੰ
ਇਹਨੂੰ ਚਾਰੇ ਕੈਮਰੇ ਲੱਗੇ ਹੋਏ ਨੇ, ਐਂਬੀਐਂਟ ਲਾਈਟਾਂ ਲੱਗੀਆਂ ਹੋਈਆਂ, ਟੱਚ ਸਕਰੀਨ ਪੈਨਲ ਲੱਗਾ ਹੋਇਆ, ਆਟੋਮੈਟਿਕ ਟਰਾਂਸਮਿਸ਼ਨ 'ਚ ਐਸ ਐਕਸ ਆਪਸ਼ਨਲ ਕਾਰ ਆ ਜੀ।
ਠੀਕ ਹੈ ਜੀ।
ਐਸ ਐਕਸ ਆਪਸ਼ਨਲ ਸਭ ਤੋਂ ਟੌਪ ਮਾਡਲ ਆ ਜਾਂਦਾ, ਡੀਜ਼ਲ ਦੇ ਵਿੱਚ ਆ, ਸੋਲਾਂ ਮਾਡਲ ਕਾਰ ਆ ਜੀ। ਇਹ ਕਾਰ ਤੁਹਾਨੂੰ ਦੇ ਦਾਂਗੇ ਛੇ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ, ਬਹੁਤ ਜਾਇਜ਼ ਰੇਟ ਤੇ ਹੈ ਜੀ।
ਠੀਕ ਹੈ ਬਾਈ ਜੀ। ਤੇ ਅਗਲੀ ਗੱਡੀ ਬਾਈ ਆਪਣੀ?
ਇਹ ਆਪਣੀ ਸਕਾਰਪੀਓ ਜੀ, ਸਕਾਰਪੀਓ ਫੋਰਐਵਰ ਕਾਰ ਆ।
ਹੂੰ
ਜਦੋਂ ਦੀ ਮਾਰਕੀਟ ਦੇ ਵਿੱਚ ਆਈ ਆ, ਇਹਨੇ ਬਹਿ ਜਾ ਬਹਿ ਜਾ ਕਰਾਈ ਹੋਈ ਆ, ਧੱਕ ਪਾ ਕੇ ਰੱਖੀ ਆ।
ਧੱਕ ਪਾ ਕੇ ਰੱਖੀ ਹੋਈ ਆ ਪੂਰੀ, ਸਹੀ ਗੱਲ ਆ।
ਦੋ ਚੀਜ਼ਾਂ ਜੀ, ਜਾਂ ਤਾਂ ਬੰਦੇ ਕਹਿੰਦੇ ਕੈਨੇਡਾ ਹੀ ਕੈਨੇਡਾ, ਜਿਹੜੇ ਕੈਨੇਡਾ ਨਹੀਂ ਜਾ ਸਕਦੇ ਉਹ ਕਹਿੰਦੇ ਆ ਕਾਲੇ ਰੰਗ ਦੀ ਸਕਾਰਪੀਓ ਲੈਣੀ ਆ, ਤੇ ਇਹਦੀ ਆਲਵੇਜ਼ ਬਲੈਕ ਰਹਿੰਦੀ ਆ।
ਹੂੰ ਇਹ ਸਕਾਰਪੀਓ ਕੈਨੇਡਾ, ਸਕਾਰਪੀਓ ਕੈਨੇਡਾ, ਸਹੀ ਬਾਤ ਹੈ।
ਤੇ ਇਹ ਐਸ ਦਸ ਸਕਾਰਪੀਓ ਦੋ ਹਜ਼ਾਰ ਦਸ ਦੋ ਹਜ਼ਾਰ ਸਤਾਰਾਂ ਮਾਡਲ ਦਸੰਬਰ ਦੀ ਕਾਰ ਆ, ਐਸ ਦਸ ਟੌਪ ਮਾਡਲ ਆ, ਪੇਡ ਨੰਬਰ ਆ, ਫੁੱਲ ਇੰਸ਼ੋਰੈਂਸ ਆ, ਸੀਟਾਂ ਇਹਦੀਆਂ ਦੂਜੀਆਂ ਨੇ, ਕੈਪਟਨ ਸੀਟਾਂ ਨੇ ਜੀ।
ਠੀਕ ਹੈ। ਕੈਪਟਨ ਸੀਟਾਂ ਪਿੱਛੇ ਬਾਈ। ਠੀਕ ਹੈ ਬਾਈ।
ਸਭ ਤੋਂ ਟੌਪ ਮਾਡਲ ਹੈ ਜੀ।
ਹੂੰ
ਇਹ ਤੁਹਾਨੂੰ ਕਾਰ ਦੇ ਦਾਂਗੇ ਬਾਰਾਂ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਜੀ, ਪੇਡ ਨੰਬਰ ਦੇ ਨਾਲ ਜੀ।
ਬਾਰਾਂ ਲੱਖ ਨੱਬੇ ਹਜ਼ਾਰ ਪੇਡ ਨੰਬਰ ਦੇ ਨਾਲ ਹਨਾ?
ਜੀ, ਫੁੱਲ ਇੰਸ਼ੋਰੈਂਸ ਹੈ ਜੀ।
ਨੰਬਰ ਵੀ ਦਿਖਾ ਦੀ। ਠੀਕ ਹੈ ਜੀ।
ਪੇਡ ਨੰਬਰ ਦੱਸ ਦਿੰਦਾ ਜੀ, ਜੈਡ ਬੌਸ ਬਣਦਾ, ਅੱਸੀ ਪਚਵੰਜਾ ਨੂੰ ਬੌਸ ਬਣਾ ਦਿੰਦੇ ਨੇ ਉਹਨੂੰ, ਪੇਡ ਨੰਬਰ ਦੇ ਵਿੱਚ ਆ ਜਾਂਦਾ ਜੀ।
ਬੌਸ ਬਣ ਜਾਂਦਾ ਬਾਈ, ਸਹੀ ਬਾਤ ਹੈ। ਤੇ ਅੱਗੇ ਫਿਰ ਵਾਈਟ ਸਕਾਰਪੀਓ।
ਇਹ ਵਾਈਟ ਸਕਾਰਪੀਓ ਘੱਟ ਬਜਟ ਦੇ ਵਿੱਚ ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਚੌਦਾਂ ਮਾਡਲ ਦੇ ਵਿੱਚ ਇਹ ਸ਼ੇਪ ਆ ਗਈ ਸੀ ਤੇ ਪੁਰਾਣੀ ਸ਼ੇਪ, ਦੋਨੋਂ ਸ਼ੇਪਾਂ ਆਉਂਦੀਆਂ ਨੇ।
ਹੂੰ
ਇਹ ਨਵੀਂ ਸ਼ੇਪ ਚੌਦਾਂ ਮਾਡਲ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਸਾਢੇ ਅੱਠ ਲੱਖ ਰੁਪਏ ਦੇ ਵਿੱਚ ਜੀ।
ਸਾਢੇ ਅੱਠ ਲੱਖ ਦੇ ਵਿੱਚ ਬਾਈ।
ਹਾਂਜੀ,
ਸਾਰੀਆਂ ਗੱਡੀਆਂ ਦੇ ਅਲਾਏ ਤੇ ਟਾਇਰ ਜੈਨੂਅਨ ਕਾਇਮ ਆ ਹਨਾ?
ਤਕਰੀਬਨ, ਹਾਂ, ਤਕਰੀਬਨ ਚੇਂਜ ਨੇ ਜੀ।
ਠੀਕ ਹੈ ਜੀ। ਤੇ ਅੱਗੇ ਬਾਈ ਆ ਗਈ ਫੋਰ ਬਾਈ ਫੋਰ ਥਾਰ ਹਨਾ?
ਹਾਂਜੀ, ਫੋਰ ਬਾਈ ਫੋਰ ਥਾਰ, ਉਹ ਵੀ ਆਟੋਮੈਟਿਕ ਟਰਾਂਸਮਿਸ਼ਨ 'ਚ, ਸਿਰਫ ਬੱਤੀ ਹਜ਼ਾਰ ਚੱਲੀ, ਪੇਡ ਨੰਬਰ ਦੇ ਨਾਲ, ਪੀਬੀ ਇਕਾਨਵੇਂ ਨੰਬਰ, ਲੁਧਿਆਣੇ ਦਾ, ਫਸਟ ਓਨਰ ਆ।
ਠੀਕ ਹੈ।
ਇਹਨੂੰ ਜਿਹਨੂੰ ਆਪਾਂ ਕਹਿੰਦੇ ਆ ਗ੍ਰੇ ਕਲਰ ਜਾਂ ਸੀਮੈਂਟ ਰੰਗੀ, ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਆ ਸੀਮੈਂਟ ਰੰਗੀ ਕਾਰ ਜੀ।
ਹਾਂਜੀ ਹਾਂ, ਸੀਮੈਂਟ ਰੰਗੀ ਕਹਿ ਦਿੰਦੇ ਆ।
ਇਹ ਵੀ ਕਾਰ ਤੁਹਾਨੂੰ ਬਾਈ ਮਾਡਲ ਬਹੁਤ ਜਾਇਜ਼ ਰੇਟ ਤੇ ਦੇ ਦਾਂਗੇ।
ਤੇ ਕੀ ਪ੍ਰਾਈਸ ਆ ਬਾਈ ਇਹਦਾ?
ਇਹ ਦੇ ਦਾਂਗੇ ਤੁਹਾਨੂੰ ਬਾਰਾਂ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ। ਖੁੱਲਾ ਚੈਲੰਜ ਆ, ਬਾਰਾਂ ਲੱਖ ਨੱਬੇ ਹਜ਼ਾਰ ਚ ਫੋਰ ਬਾਈ ਫੋਰ ਆਟੋਮੈਟਿਕ ਤੁਹਾਨੂੰ ਕੋਈ ਵੀ ਨਹੀਂ ਕਾਰ ਦਊਗਾ ਜੀ।
ਕੋਈ ਵੀ ਨਹੀਂ ਦੇ ਸਕਦਾ, ਸਹੀ ਬਾਤ ਹੈ।
ਵੀਹ ਇੰਚੀ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ, ਨਾਲ ਪੇਡ ਨੰਬਰ ਆ ਜੀ।
ਹੂੰ ਸਹੀ ਗੱਲ ਆ। ਤੇ ਬਾਈ ਕੀਆ ਦੀ ਸੋਨਟ?
ਇਹ ਕੀਆ ਸੋਨਟ ਆ ਜੀ, ਇੱਕੀ ਮਾਡਲ ਆ, ਬੀ ਐਸ ਸਿਕਸ ਇੰਜਨ ਦੇ ਵਿੱਚ, H T K plus variant ਆ।
ਠੀਕ ਹੈ,
ਨੰਬਰ ਵੀ ਸੋਹਣਾ, ਇੱਕ ਹਜ਼ਾਰ ਇੱਕ ਨੰਬਰ ਆ, ਫੁੱਲ ਇੰਸ਼ੋਰੈਂਸ ਆ ਦੋ ਹਜ਼ਾਰ ਪੱਚੀ ਤੱਕ ਦੀ। ਇੰਟੀਰੀਅਰ ਵਾਈਜ਼ ਬਹੁਤ ਵਧੀਆ ਕਾਰ ਆ, ਫਸਟ ਓਨਰ, ਫੁੱਲ ਇੰਸ਼ੋਰੈਂਸ ਆ ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਤੁਹਾਨੂੰ ਅੱਠ ਲੱਖ ਤੇ ਦਸ ਹਜ਼ਾਰ ਦੀ ਕਾਰ ਜੀ।
ਠੀਕ ਹੈ ਬਾਈ ਜੀ।
ਯਾਨੀ ਕਿ ਤੀਹ ਪੈਂਤੀ ਹਜ਼ਾਰ ਰੁਪਇਆ ਲਿਆਓ, ਕੀਆ ਸੋਨਟ ਤੁਸੀਂ ਫਾਈਨੈਂਸ ਕਰਾ ਵੀ ਸਕਦੇ ਹੋ।
ਜੇ ਕਿਸੇ ਨੇ ਕੀਆ ਵਾਈਟ ਜਾਂ ਬਲੈਕ ਕਲਰ ਚ ਲੈਣੀ ਹੈ ਨਾ, ਗ੍ਰੇ ਕਲਰ ਆ, ਦੇਖਣ ਨੂੰ ਬਲੈਕ ਹੀ ਲੱਗਦਾ ਨਾ।
ਇਹ ਗ੍ਰੇ ਕਲਰ, ਹਾਂ, ਦੂਰੋਂ ਬਲੈਕ ਲੱਗਦਾ ਪਰ ਹੈਗਾ ਡਾਰਕ ਬਲੈਕ ਗ੍ਰੇ ਆ ਜੀ।
ਹਾਂ ਹੈ, ਡਾਰਕ ਗ੍ਰੇ ਆ। ਠੀਕ ਹੈ ਬਾਈ। ਤੇ ਕੀ ਗੱਲਬਾਤ ਇਹਦੀ?
ਇਹ ਤੁਹਾਨੂੰ ਇੱਕੀ ਮਾਡਲ ਹੈ, ਪੁਸ਼ ਬਟਨ ਸਟਾਰਟ ਆ ਜੀ। ਇਹ ਤੁਹਾਨੂੰ ਦੇ ਦਾਂਗੇ ਨੌ ਲੱਖ ਰੁਪਏ ਦੇ ਵਿੱਚ ਜੀ।
ਨੌ ਲੱਖ ਦੇ ਵਿੱਚ।
ਇਹ ਪੈਂਤੀ ਹਜ਼ਾਰ ਚੱਲੀ ਹੈ ਸਿਰਫ ਕਾਰ ਜੀ।
ਠੀਕ ਹੈ ਬਾਈ। ਸਾਰੀਆਂ ਕਾਰਾਂ ਦਾ ਵੀਰੇ ਏਜੰਸੀ ਰਿਕਾਰਡ ਹੈਗਾ ਹਨਾ?
ਸਾਰੀਆਂ ਦਾ ਵੀਰੇ ਤੁਹਾਨੂੰ ਪੀਡੀਐਫ ਫਾਰਮੈਟ ਦੇ ਵਿੱਚ ਡਾਊਨਲੋਡ ਕਰਕੇ ਤੁਹਾਨੂੰ ਤੁਹਾਡੇ WhatsApp ਤੇ ਸੈਂਡ ਕਰਾਂਗੇ।
ਹੂੰ
ਉਹ ਤੇ ਤੁਸੀਂ ਆਪ ਚੈੱਕ ਕਰ ਸਕਦੇ ਹੋ, ਜੋ ਜੋ ਸਰਵਿਸਾਂ ਹੋਈਆਂ ਨੇ, ਜੋ ਜੋ ਕੰਮ ਹੋਏ ਹੋਏ ਨੇ ਏਜੰਸੀ 'ਚ, ਤੁਹਾਨੂੰ ਰਿਟਨ ਦੇ ਵਿੱਚ ਮਿਲੂਗਾ ਜੀ।
ਠੀਕ ਹੈ ਬਾਈ। ਹੂੰ ਹੂੰ ਤੇ ਅੱਗੇ ਬਾਈ ਵੀ ਆਈ ਪੀ ਨੰਬਰ ਵਾਲੀ ਗੱਡੀ।
ਹਾਂ, ਇਹ ਸਿੰਗਲ ਡਿਜਿਟ ਦੇ ਵਿੱਚ ਆ ਜੀ ਇੰਡੈਵਰ। ਇਹਦੀਆਂ ਦੋ ਤਿੰਨ ਖਾਸੀਅਤਾਂ ਇਹ ਆ, ਇੱਕ ਤਾਂ ਇਹ ਸਿੰਗਲ ਡਿਜਿਟ ਆ ਤੇ ਦਸ ਮਾਡਲ ਦੇ ਵਿੱਚ ਫਸਟ ਓਨਰ ਆ, ਤੇ ਤੀਜੀ ਖਾਸੀਅਤ ਇਹ ਆ ਕਿ ਕੋਈ ਵੀ ਪੀਸ ਪੇਂਟ ਨਹੀਂ ਹੈਗਾ, ਦਸ ਮਾਡਲ, ਕੋਈ ਵੀ ਪੀਸ ਪੇਂਟ ਨਹੀਂ।
ਹੂੰ ਠੀਕ ਹੈ, ਠੀਕ ਹੈ ਬਾਈ।
ਚੌਥੀ ਖਾਸੀਅਤ ਇਹ ਆ, ਸਿਰਫ ਪਝੱਤਰ ਅੱਸੀ ਹਜ਼ਾਰ ਚੱਲੀ ਆ।
ਠੀਕ ਹੈ ਜੀ,
ਇਹਦਾ ਵੀ ਸਰਵਿਸ ਰਿਕਾਰਡ ਮਿਲੂਗਾ ਏਜੰਸੀ ਚੋਂ, ਭਗਤ ਫੋਰਟ ਦੇ ਵਿੱਚੋਂ ਏਜੰਸੀਆਂ ਹੋਈਆਂ, ਸਾਰੀਆਂ ਸਰਵਿਸਾਂ ਹੋਈਆਂ ਹੋਈਆਂ ਨੇ।
ਠੀਕ ਹੈ ਜੀ,
ਵੀਹ ਇੰਚੀ ਅਲੋਏ ਟਾਇਰ ਯੋਕੋਹਾਮਾ ਦਾ, ਘੱਟੋ ਘੱਟ ਬਾਰਾਂ ਤੇਰਾਂ ਹਜ਼ਾਰ ਦਾ ਤਾਂ ਇੱਕ ਟਾਇਰ ਹੀ ਟਾਇਰ ਆ ਜੀ।
ਸਹੀ ਗੱਲ ਹੈ।
ਇਹ ਵੀ ਤੁਹਾਨੂੰ ਕਾਰ ਚਾਰ ਲੱਖ ਨੱਬੇ ਹਜ਼ਾਰ ਦੇ ਵਿੱਚ ਦੇ ਦਾਂਗੇ ਜੀ, ਨੰਬਰ ਸਮੇਤ।
ਤੇ ਬਾਈ ਜੇ ਆਪਾਂ ਨੰਬਰ ਦੀ ਗੱਲ ਕਰੀਏ, ਨੰਬਰ ਕਿੰਨੇ ਕੁ ਦਾ ਹੋਊਗਾ?
ਨੰਬਰ ਦਾ ਕੋਈ ਵੈਲਿਊ ਨਹੀਂ ਜੀ, ਨੰਬਰ ਦੀ ਲਾ ਲਓ ਘੱਟੋ ਘੱਟ ਦੋ ਢਾਈ ਲੱਖ ਦਾ ਤਾਂ ਇਕੱਲਾ ਨੰਬਰ ਹੀ ਹੋਣਾ, ਸਿੰਗਲ ਡਿਜਿਟ ਆ।
ਨੰਬਰ ਹੀ ਹੋਊਗਾ, ਸਹੀ ਗੱਲ ਹੈ।
ਹਾਂ, ਉਹਦਾ ਅਸੀਂ ਪੈਸਾ ਕੋਈ ਨਹੀਂ ਲੈ ਰਹੇ।
ਠੀਕ ਹੈ ਬਾਈ।
ਹਾਂ, ਅੱਗੇ ਆ ਜਾਂਦੀ ਹੈ ਜੀ ਐਮ ਜੀ ਹੈਕਟਰ ਲਾਂਚਿੰਗ ਕਲਰ ਦੇ ਵਿੱਚ, ਜਿਹਨੂੰ ਮਹਿਰੂਨ ਰੰਗ ਕਹਿ ਦਿੰਦੇ ਆ, ਲਾਂਚਿੰਗ ਕਲਰ ਆ ਇਹ, ਸ਼ਗਨ ਵਾਲੀ ਕਾਰ ਲਾਲ ਰੰਗ ਦੇ ਵਿੱਚ, ਸਭ ਤੋਂ ਟੌਪ ਮਾਡਲ ਡੀਜ਼ਲ ਦੇ ਵਿੱਚ।
ਲਓ ਜੀ। ਹੂੰ ਸਹੀ ਗੱਲ ਆ। ਫੀਚਰ ਬਹੁਤ ਨੇ ਬਾਈ ਗੱਡੀ 'ਚ ਨਾ।
ਫੀਚਰ ਬਹੁਤ, ਇਹ ਸਭ ਤੋਂ ਟੌਪ ਮਾਡਲ ਹੈ ਸ਼ਾਰਪ, ਇਹਦੇ ਵਿੱਚ ਸ਼ਾਰਪ ਵੇਰੀਐਂਟ ਆ ਜਾਂਦਾ, ਸਭ ਤੋਂ ਟੌਪ ਮਾਡਲ ਦਾ ਡੀਜ਼ਲ ਦੇ ਵਿੱਚ, ਪੈਨੋਰਾਮਿਕ ਸਨਰੂਫ ਆ ਜਾਂਦਾ, ਦੋਨੋਂ ਸੀਟਾਂ ਇਲੈਕਟ੍ਰੋਨਿਕ ਐਡਜਸਟ ਆ ਜਾਂਦੀ ਹੈ, ਦਸ ਏਅਰ ਬੈਗ ਆ ਜਾਂਦੇ ਨੇ, ਸਭ ਤੋਂ ਟੌਪ ਐਂਡ ਮਾਡਲ ਆ ਜਾਂਦੀ ਹੈ ਜੀ।
ਠੀਕ ਹੈ। ਹੂੰ
ਇਹ ਵੀ ਤੁਹਾਨੂੰ ਕਾਰ ਸਾਢੇ ਗਿਆਰਾਂ ਲੱਖ ਰੁਪਏ 'ਚ ਦੇ ਦਾਂਗੇ ਜੀ।
ਵੈਸੇ ਜਿਹੜੀ ਥਾਰ ਆ ਰਹੀ ਆ ਬਾਈ ਹੁਣ, ਉਹਦੇ 'ਚ ਇੱਕੋ ਹੀ ਸੀਟ ਇਲੈਕਟ੍ਰੋਨਿਕ ਆ,
ਉਹਦੇ 'ਚ ਇੱਕ ਨਹੀਂ, ਈਵਨ ਕਿ ਫੋਰਚੂਨਰ 'ਚ ਵੀ ਇੱਕੋ ਸੀਟ ਇਲੈਕਟ੍ਰੋਨਿਕ ਆ, ਇਹਦੇ 'ਚ ਦੋਨੋਂ ਸੀਟਾਂ ਇਲੈਕਟ੍ਰੋਨਿਕ ਆ ਜੀ।
ਇੱਕੋ ਹੀ ਆਉਂਦੀ ਆ, ਇਹ 'ਚ ਦੋ ਨੇ।
ਤੇ ਕਿਹੜਾ ਸਿਸਟਮ ਆ ਉਹ ਇਨਫਿਨਿਟੀ ਦਾ ਵਾ, ਸਭ ਤੋਂ ਮਹਿੰਗਾ ਤੇ ਵਧੀਆ ਸਿਸਟਮ ਜਿਹੜਾ ਸਾਊਂਡ ਸਿਸਟਮ ਆਉਂਦਾ ਉਹ ਇਨਫਿਨਿਟੀ ਦਾ ਆ ਜਾਂਦਾ ਜੀ।
ਹੂੰ ਹੂੰ ਤੇ ਰੇਟ ਬਾਈ ਇਹਦਾ?
ਇਹ ਤੁਹਾਨੂੰ ਸਾਢੇ ਗਿਆਰਾਂ ਲੱਖ ਰੁਪਏ 'ਚ ਸਿਰਫ ਸਿਰਫ ਪੰਜਾਹ ਹਜ਼ਾਰ ਰੁਪਏ ਦਿਓ ਤੁਹਾਨੂੰ।
ਸਾਢੇ ਗਿਆਰਾਂ ਲੱਖ 'ਚ। ਨਵੀਂ ਕਿੰਨੇ ਦੀ ਆ ਬਾਈ ਇਹ?
ਨਵੀਂ ਤਕਰੀਬਨ ਸਾਢੇ ਚੌਵੀ ਚੌਵੀ ਦੇ ਨੀਅਰ ਅਬਾਊਟ ਨਵੀਂ ਪੈਂਦੀ ਹੈ, ਅੱਧ ਤੋਂ ਵੀ ਘੱਟ ਰਹੇਗੀ।
ਮਤਲਬ ਅੱਧ ਤੋਂ ਵੀ ਘੱਟ ਗਈ। ਕੀ ਬਾਤ। ਤੇ ਬਾਈ ਅੱਗੇ?
ਇਹ ਐਕਸ ਯੂ ਵੀ ਪੰਜ ਸੌ ਆ ਜੀ, ਸਤਾਰਾਂ ਮਾਡਲ ਆ, ਸਨਰੂਫ ਵਾਲੀ, ਸਭ ਤੋਂ ਟੌਪ ਐਂਡ ਮਾਡਲ ਆ, ਫਸਟ ਓਨਰ ਆ ਤੇ ਪਚੱਤਰ ਹਜ਼ਾਰ ਦੇ ਨੀਅਰ ਅਬਾਊਟ ਕਾਰ ਚੱਲੀ ਹੋਈ ਹੈ ਜੀ।
ਹੂੰ
ਟੌਪ ਮਾਡਲ ਕਾਰ ਆ, ਅਲੋਏ ਟਾਇਰ ਬਿਲਕੁਲ ਬ੍ਰੈਂਡ ਨਿਊ ਨੇ। ਇਹ ਵੀ ਤੁਹਾਨੂੰ ਕਾਰ ਦੇ ਦਾਂਗੇ ਜੀ ਅੱਠ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਹੀ ਕਾਰ।
ਅੱਠ ਲੱਖ ਨੱਬੇ ਹਜ਼ਾਰ ਦੇ ਵਿੱਚ।
ਨੱਬੇ ਹਜ਼ਾਰ। ਪਹਿਲੀ ਗੱਲ ਸਰ ਤੁਹਾਨੂੰ ਮੈਂ ਦੱਸ ਦੇਣਾ, ਸਾਡੇ ਕੋਈ ਵੀ ਕਾਰ ਦੇ ਵਿੱਚ ਮੀਟਰ ਟੈਂਪਰਿੰਗ ਨਹੀਂ ਹੈਗੀ।
ਹੂੰ
ਇੱਥੇ ਕਈ ਕਾਰਾਂ ਤੁਹਾਨੂੰ ਮੈਂ ਦਿਖਾ ਵੀ ਦੂੰਗਾ ਜਿਹੜੀਆਂ ਸਵਾ ਲੱਖ ਚੱਲੀਆਂ ਨੇ ਤੇ ਕਈ ਕਾਰਾਂ ਤੀਹ ਪੈਂਤੀ ਹਜ਼ਾਰ ਵੀ ਚੱਲੀਆਂ ਨੇ ਤੇ ਮੀਟਰ ਟੈਂਪਰਿੰਗ ਨਹੀਂ ਹੈਗੀ ਆਪਣੇ, ਕਿਉਂਕਿ ਹਰੇਕ ਚੀਜ਼ ਦੀ ਰਿਟਨ ਗਾਰੰਟੀ ਦਿੱਤੀ ਜਾਣੀ ਹੈ ਤਾਂ ਮੀਟਰ ਟੈਂਪਰਿੰਗ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਹੂੰ ਹੂੰ ਸਹੀ ਗੱਲ ਆ ਬਾਈ ਜੀ। ਤੇ ਅੱਗੇ ਬਾਈ ਅਰਟਿਗਾ ਆ ਗਈ।
ਆਰਟੀਗਾ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਇਹ ਵਕੀਲ ਸਾਹਿਬ ਦੀ ਕਾਰ ਆ। ਇਹ ਡਾਇਰੈਕਟ ਕਸਟਮਰ ਦੀ ਕਾਰ ਆਈ ਹੋਈ ਆਪਣੇ ਕੋਲ ਫੋਰ ਸੇਲ ਵਾਸਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹ ਉਹਨਾਂ ਦੀ ਜੋ ਡਿਮਾਂਡ ਆ ਪਹਿਲਾਂ ਵੱਧ ਸੀਗੀ, ਪਰ ਨੈਗੋਸ਼ੀਏਟ ਕਰਕੇ ਉਹਨੂੰ ਚਾਰ ਲੱਖ ਦਸ ਹਜ਼ਾਰ ਚ ਲੈ ਕੇ ਆਏ ਆ ਜੀ। ਚੱਲੀ ਸਿਰਫ ਇਹ ਪਝੱਤਰ ਅੱਸੀ ਹਜ਼ਾਰ ਆ, ਚੱਲੀ ਬਹੁਤ ਥੋੜ੍ਹੀ ਆ ਕਾਰ ਜੀ।
ਠੀਕ ਹੈ ਜੀ। ਲਓ ਵੀ ਵਿੱਚੋਂ ਕੰਡੀਸ਼ਨ ਦੇਖ ਸਕਦੇ ਹੋ, A one ਕੰਡੀਸ਼ਨ ਆ, ਸਾਫ ਸੁਥਰੀ ਗੱਡੀ ਆ,
ਅਲੋਏ ਟਾਇਰ ਐਕਸਟਰਾ ਪਏ ਹੋਏ ਨੇ, ਵਧੀਆ ਕਾਰ ਆ ਜੀ, ਘਰੇਲੂ ਕਾਰ ਆ।
ਸੋਹਣੀ ਗੱਡੀ ਆ। ਠੀਕ ਆ ਬਾਈ ਜੀ। ਅੱਗੇ ਬਾਈ ਆ ਗਈ ਆਪਣੀ ਵਰਨਾ ਗੱਡੀ।
ਵਰਨਾ ਨੀਵੇਂ ਮਾਡਲ ਦੇ ਵਿੱਚ ਹੈ ਜੀ, ਟੌਪ ਮਾਡਲ ਆ, ਦੋ ਹਜ਼ਾਰ ਨੌ ਮਾਡਲ।
ਹੂੰ
ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਚ ਸਿਰਫ।
ਇੱਕ ਲੱਖ ਪਝੱਤਰ ਹਜ਼ਾਰ ਨੌ model Verna, ਟੌਪ ਮਾਡਲ ਚ ਆ ਬਾਈ ਜੀ ਇਹ।
ਪਝੱਤਰ ਹਜ਼ਾਰ ਚ ਨੌ model, top model car ਹੈ ਜੀ। ਟੌਪ ਮਾਡਲ ਐਸ ਐਕਸ ਮਾਡਲ ਆ ਜਾਂਦਾ, ਜਿਹਦੇ ਵਿੱਚ ਸਾਈਡ ਮਿਰਰ ਇਲੈਕਟ੍ਰੋਨਿਕ ਆ ਜਾਂਦੇ ਨੇ, ਆਰਮ ਰੈਸਟ ਆ ਜਾਂਦਾ ਤੇ ਆਟੋਮੈਟਿਕ ਕਲਾਈਮੇਟ ਕੰਟਰੋਲ ਆ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ,
ਤੇ ਇਹਦੇ ਵਿੱਚ ਪੰਜੇ ਅਲੋਏ ਤੇ ਚਾਰੇ ਡਿਸਕਾਂ ਆ ਜਾਂਦੀਆਂ ਨੇ।
ਠੀਕ ਹੈ ਜੀ।
ਈਵਨ ਚ ਇਨੋਵਾ ਦੇ ਵਿੱਚ ਵੀ ਚਾਰ ਡਿਸਕਾਂ ਨਹੀਂ ਆਉਂਦੀਆਂ, ਸਿਰਫ ਫਰੰਟ ਤੇ ਦੋ ਆਉਂਦੀਆਂ ਨੇ, ਇਹਨੂੰ ਚਾਰੇ ਡਿਸਕਾਂ ਆ ਜਾਂਦੀਆਂ ਜੀ।
ਹੂੰ ਇਹਨੂੰ ਚਾਰ ਆਉਂਦੀਆਂ।
ਹਾਂਜੀ,
ਤੇ ਅੱਗੇ ਬਾਈ ਨਵੇਂ ਮਾਡਲ ਵਾਲੀ ਵਰਨਾ ਆ ਗਈ।
ਨਵੇਂ ਮਾਡਲ ਦੀ ਵਰਨਾ ਜੀ ਇਹ। ਇਹ ਵੀ ਇਹ ਨਵੇਂ ਮਾਡਲ 'ਚ ਸਭ ਤੋਂ ਟੌਪ ਮਾਡਲ ਐਸ ਐਕਸ ਆਪਸ਼ਨਲ, ਜਿਹਦੇ ਵਿੱਚ ਸੀਟਾਂ ਵੈਂਟੀਲੇਟਡ ਆ ਜਾਂਦੀਆਂ ਨੇ।
ਠੀਕ ਹੈ ਜੀ, ਵੈਂਟੀਲੇਟਰ ਸੀਟਾਂ।
ਸੀਟਾਂ ਦੋ ਚੀਜ਼ਾਂ ਦਾ ਫਰਕ ਹੈ, ਤੁਹਾਨੂੰ ਮੈਂ ਦੱਸ ਦਿੰਦਾ ਜੀ। ਟੌਪ ਮਾਡਲ ਐਸ ਐਕਸ ਤੇ ਐਸ ਐਕਸ ਆਪਸ਼ਨਲ 'ਚ ਇੱਕ ਤਾਂ ਲਾਈਟਾਂ ਦਾ ਫਰਕ ਹੈ ਜੀ, ਇਹਦੇ ਵਿੱਚ ਤਿੰਨ ਲਾਈਟਾਂ ਆ ਜਾਂਦੀਆਂ ਨੇ, ਤੇ ਇਕੱਲੀ ਜਿਹੜੀ ਐਸ ਐਕਸ ਆ ਉਹਦੇ ਵਿੱਚ ਆਹ ਚੀਜ਼ਾਂ ਨਹੀਂ ਆਉਂਦੀਆਂ, ਉਹਦੇ ਵਿੱਚ ਇੱਕੋ ਹੀ ਸਿੰਗਲ ਆਉਂਦਾ ਵਾ ਜੀ।
ਹੂੰ ਠੀਕ ਹੈ ਜੀ, ਇੱਕੋ ਹੀ ਆਉਂਦੀ ਆ।
ਤੇ ਇੱਕ ਇਹਨੂੰ ਵੈਂਟੀਲੇਟਡ ਸੀਟਸ ਆ ਜਾਂਦੀਆਂ ਨੇ, ਉਹਦੇ 'ਚ ਵੀ ਆਉਂਦਾ ਜੀ ਸਨਰੂਫ, ਉਹਦੇ 'ਚ ਵੀ ਆ।
ਸਹੀ। ਤੇ ਸਨਰੂਫ ਉਹਦੇ ਦੂਜੇ 'ਚ ਵੀ ਆਉਂਦਾ,
ਬਸ ਦੋ ਚੀਜ਼ਾਂ ਦਾ ਫਰਕ ਹੈ, ਇੱਕ ਉਹਦੇ 'ਚ ਵੈਂਟੀਲੇਟਡ ਨਹੀਂ ਆਉਂਦੀਆਂ, ਇੱਕ ਲਾਈਟਾਂ ਦਾ ਫਰਕ ਆ,
ਇੱਕ ਲਾਈਟਾਂ ਦਾ ਫਰਕ। ਲਓ ਜੀ, ਇਹ ਏਸੀ ਵਾਲੀਆਂ ਸੀਟਾਂ ਨੇ, ਤੁਹਾਨੂੰ ਇਹ ਸੀਟਾਂ ਰਾਹੀਂ ਵੀ ਕੂਲਿੰਗ ਆਊਗੀ।
ਕੂਲਿੰਗ ਆਊਗੀ ਜੀ। ਸਨਰੂਫ ਵਾਲੀ ਟੌਪ ਮਾਡਲ ਆ, ਇਹ ਚੱਲੀ ਆ ਅਠਾਈ ਹਜ਼ਾਰ ਕਿਲੋਮੀਟਰ, ਅਲੋਏ ਟਾਇਰ ਐਕਸਟਰਾ ਨੇ ਜੀ।
ਤੇ ਬਾਈ ਰੇਟ ਇਹਦਾ?
ਇਹ ਦੇ ਦਾਂਗੇ ਗਿਆਰਾਂ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਤੁਹਾਨੂੰ, ਸਿਰਫ ਸਤਾਈ ਹਜ਼ਾਰ ਚੱਲੀ ਡੀਜ਼ਲ ਦੀ ਕਾਰ ਜੀ।
ਗਿਆਰਾਂ ਲੱਖ ਨੱਬੇ ਹਜ਼ਾਰ। ਠੀਕ ਹੈ ਜੀ। ਆਈ ਟਵੰਟੀ ਆ ਗਈ ਬਾਈ ਜੀ।
ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੁਸ਼ ਬਟਨ ਸਟਾਰਟ ਆ, ਫਸਟ ਓਨਰ ਆ, ਦੋਨੋਂ ਚਾਬੀਆਂ ਨਾਲ ਆ, ਇੰਸ਼ੋਰੈਂਸ ਇਹਦੀ ਵੈਲਿਡ ਨਹੀਂ ਹੈਗੀ, ਖਤਮ ਹੋ ਗਈ ਆ।
ਠੀਕ ਹੈ ਜੀ, ਠੀਕ ਹੈ,
ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਸਵਾ ਪੰਜ ਲੱਖ ਰੁਪਏ ਦੇ ਵਿੱਚ ਜੀ, First owner car, push button start.
ਸਵਾ ਪੰਜ ਲੱਖ। ਠੀਕ ਹੈ ਜੀ। ਲਓ ਵੀ ਮਿੱਤਰੋ, ਅੰਦਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਗੱਡੀਆਂ ਦੀ, ਸਾਰਿਆਂ ਦੀ ਕੰਡੀਸ਼ਨ ਏ ਵਨ ਹੀ ਆ, ਬਾਹਰੋਂ ਵੀ ਤੇ ਅੰਦਰੋਂ ਵੀ ਸਾਫ ਸੁਥਰੀਆਂ ਗੱਡੀਆਂ ਨੇ ਬਾਈ। ਸਾਰੀਆਂ ਗੱਡੀਆਂ ਇਹ ਫਸਟ ਓਨਰ ਹੀ ਨੇ?
ਤਕਰੀਬਨ ਆਪਣੇ ਕੋਲ ਫਸਟ ਓਨਰ ਨੇ, ਪਰ ਕਈ ਕਾਰਾਂ ਸੈਕਿੰਡ ਓਨਰ ਵੀ ਹੈਗੀਆਂ ਨੇ।
ਠੀਕ ਹੈ, ਜ਼ਿਆਦਾਤਰ ਜਾਨੀ ਫਸਟ ਓਨਰ 'ਚ ਡੀਲ ਕਰਦੇ ਹੋ।
ਹਾਂ, ਜ਼ਿਆਦਾਤਰ ਫਸਟ ਓਨਰ ਹੀ ਹੁੰਦੀ ਹੈ ਜ਼ਿਆਦਾਤਰ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਬਾਈ ਜੀ ਆ ਗਈ ਸਿਆਜ, ਕਿੰਨੇ ਮਾਡਲ ਹੈ ਇਹ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਇਹ ਪੈਟਰੋਲ ਦੇ ਵਿੱਚ ਹੈ ਜੀ, ਇਹ ਚਾਰ ਲੱਖ ਦੇ ਬਜਟ 'ਚ ਹੈ ਜੀ।
ਚਾਰ ਲੱਖ ਦੇ ਬਜਟ 'ਚ। ਠੀਕ ਹੈ ਬਾਈ, ਠੀਕ ਹੈ ਬਾਈ।
ਇਹ ਡਾਇਰੈਕਟ ਕਸਟਮਰ ਦੀ ਕਾਰ ਆ, ਆਰ ਸੀ ਪੇਮੈਂਟ ਹੋਊਗੀ, ਜਿਹਦੇ ਨਾਂ ਤੇ ਆਰ ਸੀ ਆ ਉਹਦੇ ਉਹਦੇ ਅਕਾਊਂਟ ਦੇ ਵਿੱਚ ਹੀ ਤੁਸੀਂ ਪੇਮੈਂਟ ਪਾਣੀ ਹੈ ਜੀ। ਇਹ ਡਾਇਰੈਕਟ ਡੀਲ ਹੈ ਜੀ।
ਬਾਕੀ ਬਾਈ ਜਿਹੜਾ ਆਪਾਂ ਰੇਟ ਦੱਸਦੇ ਆ ਇਹ ਫਿਕਸ ਹੀ ਆ ਜਾਂ?
ਇਹ ਫਿਕਸ ਹੁੰਦੇ ਨੇ ਸਰ ਆਪਣੀ ਕਾਰਾਂ ਦੇ। ਜਿਵੇਂ ਤੁਹਾਨੂੰ ਪਤਾ ਮੈਂ ਕਮਿਸ਼ਨ ਕੋਈ ਨਹੀਂ ਲੈਣੀ, ਆਰ ਸੀ ਟ੍ਰਾਂਸਫਰ ਤੇ ਕੋਈ ਪੈਸੇ ਨਹੀਂ ਲੈਣੇ, ਭਕਾਈ ਵਾਲਾ ਕੰਮ ਦੋਨੋਂ ਪਾਸੇ ਨਹੀਂ ਹੈਗਾ, ਨਾ ਲੈਣ ਵਾਲਿਆਂ ਦਾ ਨਾ ਨਾ ਸਾਡਾ।
ਠੀਕ ਹੈ ਬਾਈ ਜੀ। ਹੂੰ ਸਹੀ ਗੱਲ ਹੈ ਜੀ, ਨਾਲੇ ਹਾਂ
ਰੇਟ ਫਿਕਸ ਹੋਊਗਾ, ਚਾਹੇ ਬੱਚਾ ਆਏ, ਚਾਹੇ ਬਜ਼ੁਰਗ ਆਏ, ਚਾਹੇ ਵੱਡਾ ਆਏ। ਇਹ ਨਹੀਂਗਾ ਕਿ ਬੰਦਾ ਦੇਖ ਕੇ ਉਹੋ ਜਿਹਾ ਰੇਟ ਕਰ ਲਈਏ।
ਠੀਕ ਹੈ ਜੀ, ਕਿਸੇ ਦਾ ਨਹੀਂ।
ਟਾਈਮ ਬਰਬਾਦ ਕਿਸੇ ਦਾ ਨਹੀਂ ਹੋਊਗਾ, ਰੇਟ ਜਮਾਂ ਹੀ ਫਿਕਸ ਹੋਣਗੇ ਆਪਣੇ।
ਠੀਕ ਹੈ ਬਾਈ ਜੀ। ਅੱਗੇ ਬਾਈ ਹੋਂਡਾ ਸਿਟੀ।
ਇਹ ਚੌਦਾਂ ਮਾਡਲ ਹੈ ਜੀ, ਪਰ ਇਹਦੀ ਫੇਸ ਲਿਫਟ ਅਠਾਰਾਂ ਚ ਹੋਈ ਹੋਈ ਹੈ। ਮੀਨਸ ਇਹਦਾ ਬੰਪਰ, ਲਾਈਟਾਂ, ਗ੍ਰਿਲ ਇਹ ਅਠਾਰਾਂ ਮਾਡਲ ਵਾਲੀ ਬਣਾਈ ਹੋਈ ਆ, ਚੇਂਜ ਕੀਤੀ ਹੋਈ ਆ, ਫੇਸ ਲਿਫਟ ਕੀਤੀ ਹੋਈ ਹੈ ਅਠਾਰਾਂ ਮਾਡਲ ਚ, ਹੈਗੀ ਚੌਦਾਂ ਮਾਡਲ ਆ।
ਹੂੰ, ਇਹ ਚੇਂਜ ਕੀਤੀ ਹੋਈ ਆ। ਠੀਕ ਹੈ ਜੀ, ਠੀਕ
ਟੌਪ ਤੋਂ ਇੱਕ ਥੱਲੇ ਵਾਲਾ ਵੇਰੀਐਂਟ ਆ ਜਾਂਦਾ, ਜਿਹਨੂੰ ਵੀ ਕਹਿ ਦਿੰਦੇ ਆ ਜੀ, ਜਿਹਦੇ ਚ ਸੀਟ ਦੀ ਹਾਈਟ ਐਡਜਸਟਮੈਂਟ, ਕਰੂਜ਼ ਕੰਟਰੋਲ ਵਗੈਰਾ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ, ਬੈਕ ਕੈਮਰਾ ਵਗੈਰਾ ਇਹਦੇ ਚ ਆ ਜਾਂਦਾ। ਅੰਦਰੋਂ ਮੋਡੀਫਾਈ ਮੋਡੀਫਿਕੇਸ਼ਨ ਥੋੜੀ ਬਹੁਤੀ ਉਹਨਾਂ ਕਸਟਮਰ ਨੇ ਆਪ ਕਰਾਈ ਹੋਈ ਹੈ ਪਹਿਲਾਂ ਦੀ। ਇਹ ਤੁਹਾਨੂੰ ਕਾਰ ਦੇ ਦਾਂਗੇ ਚਾਰ ਲੱਖ ਤੇ ਤੀਹ ਹਜ਼ਾਰ ਦੀ ਕਾਰ ਜੀ, ਚਾਰ ਲੱਖ ਤੀਹ ਹਜ਼ਾਰ ਦੀ ਕਾਰ।
ਠੀਕ ਹੈ ਜੀ। ਚਾਰ ਲੱਖ ਤੀਹ ਹਜ਼ਾਰ ਜੀ। ਠੀਕ ਹੈ ਜੀ। ਅੱਗੇ ਵੈਗਨਾਰ ਆ ਗਈ ਬਾਈ ਜੀ।
ਇਹ ਵੈਗਨਰ ਨਵੀਂ ਸ਼ੇਪ ਦੇ ਵਿੱਚ ਆ ਗਈ।
ਹੂੰ,
ਇਹ ਦਸ ਮਾਡਲ ਦਸੰਬਰ ਦੀ ਹੈ, ਨਿਕਲੀ ਗਿਆਰਾਂ ਦੇ ਵਿੱਚ ਹੈ ਨਵੀਂ ਸ਼ੇਪ ਦੇ ਵਿੱਚ। ਤੋਂ ਦਸ ਮਾਡਲ ਦਸੰਬਰ ਦੇ ਵਿੱਚ ਨਵੀਂ ਸ਼ੇਪ ਆ ਗਈ ਸੀ।
ਦਸ ਬਟਾ ਗਿਆਰਾਂ।
ਇਹ ਨਵੀਂ ਸ਼ੇਪ ਆ।
ਠੀਕ ਹੈ ਜੀ,
ਇੰਟੀਰੀਅਰ ਇਹਦਾ ਬਹੁਤ ਜ਼ਿਆਦਾ ਵਧੀਆ ਪਹਿਲਾਂ ਨਾਲੀ ਨਾਲੋਂ, ਬਾਹਰਲੀ ਸ਼ੇਪ ਬਹੁਤ ਫਰਕ ਆ।
ਠੀਕ ਹੈ ਜੀ।
ਇਹ ਤੁਹਾਨੂੰ ਇੱਕ ਲੱਖ ਪਝੱਤਰ ਹਜ਼ਾਰ ਚ ਦੇ ਦਾਂਗੇ ਜੀ।
ਰੇਟ ਵਾਈਜ਼ ਬਾਈ? ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚ
ਬਹੁਤ ਜ਼ਿਆਦਾ ਸਾਫ ਸੁਥਰੀ, ਨੀਟ ਐਂਡ ਕਲੀਨ ਕਾਰ ਆ ਜੀ।
ਵੈਗਨਾਰ ਗੱਡੀ ਤੁਸੀਂ ਲੈ ਸਕਦੇ ਹੋ ਇੱਕ ਲੱਖ ਪਝੱਤਰ ਹਜ਼ਾਰ, ਯਾਨੀ ਕਿ ਪੌਣੇ ਦੋ ਲੱਖ 'ਚ।
ਹਾਂਜੀ।
ਲਓ ਜੀ, ਅੱਗੇ ਬਾਈ ਪੁਰਾਣੇ ਮਾਡਲ ਦੀ ਆਈ ਟਵੰਟੀ ਆ ਗਈ ਨਾ।
ਆਈ ਟਵੰਟੀ ਆਸਤਾ ਮਾਡਲ ਦਾ, ਸਭ ਤੋਂ ਟੌਪ ਮਾਡਲ ਆ।
ਠੀਕ ਹੈ ਜੀ।
ਇਹਨੂੰ ਵੀ ਪੰਜੇ ਅਲੋਏ ਆ ਜਾਂਦੇ ਨੇ, ਦੋ ਏਅਰ ਬੈਗ ਵਗੈਰਾ ਸਾਰਾ ਕੁਝ ਆ ਜਾਂਦਾ ਵਾ।
ਹੂੰ,
ਇਹਦਾ ਫਰੰਟ ਸ਼ੀਸ਼ਾ ਵੀ ਹਜੇ ਤੱਕ ਨਾਲ ਦਾ ਹੀ ਹੈ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਬਾਈ,
ਕੰਡੀਸ਼ਨ ਵਾਈਜ਼ ਇਹ ਡਾਇਰੈਕਟ ਇਹ ਵੀ ਡਾਇਰੈਕਟ ਕਸਟਮਰ ਦੀ ਕਾਰ ਆਈ ਹੋਈ, ਪਾਰਕ ਐਂਡ ਸੇਲ ਦੇ ਵਿੱਚ ਆਈ ਹੈ। ਇਹ ਕਾਰ ਮਿਲ ਜੂਗੀ ਇੱਕ ਲੱਖ ਸੱਠ ਹਜ਼ਾਰ ਦੀ।
ਠੀਕ ਹੈ ਜੀ। ਇੱਕ ਲੱਖ ਸੱਠ ਹਜ਼ਾਰ ਦੀ ਆਈ ਟਵੰਟੀ, ਕਿਆ ਬਾਤ ਹੈ।
ਆਲਟੋ ਦੇ ਰੇਟ ਤੇ ਕਾਰ ਤੁਹਾਨੂੰ,
ਲੋ ਮਿੱਤਰੋ, ਜਿਹੜੇ ਬੰਦਾ ਆਲਟੋ ਲੈਣਾ ਚਾਹੁੰਦਾ, ਇੱਕ ਵਾਰ ਆ ਕੇ ਆ ਗੱਡੀ ਨੂੰ ਜ਼ਰੂਰ ਦੇਖੋ।
ਡੀਜ਼ਲ ਦੀ ਇੱਕ ਲੱਖ ਸੱਠ ਹਜ਼ਾਰ ਚ ਤੁਹਾਨੂੰ ਦੇ ਦਾਂਗੇ ਕਾਰ ਜੀ, ਐਵਰੇਜ ਵਧੀਆ।
ਹਾਂ, ਨਾਲੇ ਐਵਰੇਜ ਵੀ ਵਧੀਆ ਬਾਈ ਗੱਡੀਆਂ ਦੀ। ਤੇ ਅੱਗੇ ਬਾਈ?
ਅੱਗੇ ਆ ਗਈ ਡੈਟਸਨ ਰੈਡੀਗੋ। ਇਹ ਸਤਾਰਾਂ ਮਾਡਲ ਕਾਰ ਆ। ਇਹ ਸਿਰਫ ਨੌਂ ਹਜ਼ਾਰ ਚੱਲੀ, ਇਹਦਾ ਫਰੰਟ ਬੰਪਰ ਵੀ ਪੇਂਟ ਨਹੀਂ ਹੈਗਾ ਜੀ, ਸਾਰੀ ਓਰੀਜਨਲ ਆ।
ਹੂੰ, ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਹਜੇ ਤੱਕ ਨਵੇਂ ਆ, ਟਾਇਰ ਹੈ ਵੀ ਨਾਲ ਦੇ ਹੀ ਨੇ, ਦੋ ਹਜ਼ਾਰ ਸਤਾਰਾਂ ਦੇ ਹੀ ਹਜੇ ਤੱਕ ਟਾਇਰ ਆ।
ਟਾਇਰ ਜਮਾ ਨਵੇਂ। ਠੀਕ ਆ ਬਾਈ। ਚੱਲੀ ਕਿੰਨੀ ਹੋਈ ਇਹ?
ਸਿਰਫ ਨੌਂ ਹਜ਼ਾਰ ਕਿਲੋਮੀਟਰ ਜੀ, ਸਿਰਫ ਨੌਂ ਹਜ਼ਾਰ ਕਿਲੋਮੀਟਰ।
ਸਿਰਫ ਨੌ ਹਜ਼ਾਰ।
ਜਿਹਨੇ ਆਲਟੋ ਲੈਣੀ ਉਹਦੇ ਲਈ ਮੱਚ ਬੈਟਰ, ਇਹ ਵਧੀਆ ਕਾਰ ਆ, ਕਿਉਂਕਿ ਅੰਦਰੋਂ ਖੁੱਲੀ ਡੁੱਲੀ ਵੱਧ ਆ, ਫੀਚਰ ਵੱਧ ਨੇ, ਪਾਵਰ ਵਿੰਡੋ ਆ ਜਾਂਦੀ, ਪਾਵਰ ਸਟੀਅਰਿੰਗ ਆ ਜਾਂਦਾ, ਏਸੀ, ਹੀਟਰ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ।
ਹੂੰ, ਤੇ ਬਾਈ ਰੇਟ?
ਸਿਰਫ ਦੋ ਲੱਖ ਦਸ ਹਜ਼ਾਰ ਰੁਪਏ ਜੀ, ਸਿਰਫ ਦੋ ਲੱਖ ਦਸ ਹਜ਼ਾਰ ਰੁਪਏ ਜੀ।
ਦੋ ਲੱਖ ਦਸ ਹਜ਼ਾਰ ਗੋ। ਠੀਕ ਹੈ ਬਾਈ ਜੀ। ਅੱਗੇ ਬਾਈ ਫੇਰ ਥਾਰ।
ਥਾਰ, ਇਹ ਇਹਦਾ ਵੀ ਪੇਡ ਨੰਬਰ ਹੈ ਜੀ।
ਇਹ ਬਾਈ ਕਿੰਨੇ ਮਾਡਲ ਆ? ਪੇਡ ਨੰਬਰ ਲੱਗਿਆ ਹਨਾ ਵੀਰੇ?
ਇਹਨੂੰ ਅਸੈਸਰੀ ਬਹੁਤ ਜ਼ਿਆਦਾ ਲੱਗੀ ਹੈ, ਜਿੱਦਾਂ ਫਰੰਟ ਗ੍ਰਿਲ ਹੋ ਗਈ, ਹੈਡਲਾਈਟਾਂ ਹੋ ਗਈਆਂ, ਫੌਗ ਲੈਂਪ ਹੋ ਗਏ, ਤੇ ਸਭ ਤੋਂ ਵੱਡੀ ਗੱਲ ਇਹਦੇ ਅਲੋਏ ਟਾਇਰ ਨੇ ਜਿਹੜੇ, ਉਹ ਜੀਪ ਰੈਂਗਲਰ ਦੇ ਐਕਚੁਅਲ ਚ ਅਲੋਏ ਟਾਇਰ ਲੱਗੇ ਹੋਏ ਨੇ।
ਹੂੰ, ਹਾਂ
ਅੰਦਰੋਂ ਬਹੁਤ ਕੁਝ ਚੇਂਜ ਆ ਜੀ, ਸੀਟ ਕਵਰ ਚੇਂਜ ਆ, ਸਾਰੀ ਕਾਰ ਡੈਂਪਿੰਗ ਹੋਈ ਹੋਈ ਆ, ਐਂਪ ਵੂਫਰ ਇੰਸਟਾਲ ਆ, ਏਸੀ ਵੈਂਟ ਚੇਂਜ ਨੇ, ਤੇ ਸਾਰੀ ਕਾਰ ਕੋਟਿੰਗ ਹੋਈ ਹੋਈ ਆ।
ਠੀਕ ਹੈ ਜੀ। ਮਤਲਬ ਇਹ ਤਾਂ ਕਿਸੇ ਬਾਈ ਸ਼ੌਕੀਨ ਬੰਦੇ ਦੀ ਗੱਡੀ ਹੈ।
ਦੇਖੋ, ਥਾਰ ਲੈਂਦਾ ਹੀ ਬੰਦਾ ਸ਼ੌਕੀਨ ਆ, ਥਾਰ ਜਿਹਦੇ ਕੋਲ ਵੀ ਹੋਊਗੀ, ਹਾਂ, ਇਹਦੇ ਤੇ ਜਿੰਨਾ ਮਰਜ਼ੀ ਪੈਸਾ ਲਾਈਓ, ਇਹਨੇ ਥਾਰ ਨੇ ਇਹ ਨਹੀਂ ਕਹਿਣਾ ਕਿ ਮੈਨੂੰ ਬਸ ਕਰੋ।
ਹਾਂ, ਨਹੀਂ ਪੈਸਾ ਬਾਅਦ ਚ ਵੀ ਬਹੁਤ ਲੱਗਿਆ ਹੋਇਆ ਹਨਾ। ਹੂੰ, ਸਹੀ ਗੱਲ ਹੈ ਜੀ।
ਇਹ ਕਾਰ ਦਾ ਰੇਟ ਜਿਹੜਾ ਉਹ ਵੀ ਬਹੁਤ ਜਾਇਜ਼ ਆ। ਇੱਕੀ ਮਾਡਲ ਕਾਰ ਆ, ਬੱਤੀ ਹਜ਼ਾਰ ਕਿਲੋਮੀਟਰ ਕਾਰ ਚੱਲੀ ਆ, ਫੋਰ ਬਾਈ ਫੋਰ ਆਟੋਮੈਟਿਕ ਡੀਜ਼ਲ ਦੇ ਵਿੱਚ। ਇਹ ਤੁਹਾਨੂੰ ਕਰ ਦੇ ਦਾਂਗੇ ਸਵਾ ਚੌਦਾਂ ਲੱਖ ਰੁਪਏ ਦੇ ਵਿੱਚ।
ਸਵਾ ਚੌਦਾਂ ਲੱਖ ਦੀ।
ਹਾਂਜੀ,
ਲੋ ਮਿੱਤਰੋ, ਆਹ ਗੱਡੀ ਤੁਹਾਡੇ ਲੈਣ ਵਾਲੀ ਆ, ਜਿਹੜਾ ਬੰਦਾ ਸ਼ੌਕੀਨ ਆ, ਜਿਹਨੇ ਥਾਰ ਲੈਣੀ ਆ, ਆਫ ਰੋਡਿੰਗ ਆਫ ਰੋਡਿੰਗ ਕਰਨੀ ਆ ਜੇ ਤੁਸੀਂ, A one ਗੱਡੀ ਆ।
ਸਾਰੀ ਫੁੱਲ ਅਸੈਸਰੀ ਦੇ ਵਿੱਚ।
ਤੇ ਅੱਗੇ ਬਾਈ ਜਮਦੂਤ ਦਾ ਝੋਟਾ।
ਇਹ ਫੋਰਚੂਨਰ, ਹਾਂ, ਜਮਦੂਤ ਦਾ ਝੋਟਾ ਫੋਰਚੂਨਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਇਹ ਸਿਰਫ ਤੇ ਸਿਰਫ ਚਾਲੀ ਹਜ਼ਾਰ ਚੱਲਿਆ ਹੋਇਆ ਜੀ। ਪੰਦਰਾਂ ਮਾਡਲ ਦੇ ਵਿੱਚ ਸਿਰਫ ਚਾਲੀ ਹਜ਼ਾਰ ਚੱਲਿਆ ਹੋਇਆ ਫੋਰਚੂਨਰ ਹੈ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਹੈ, ਡੀਜ਼ਲ ਦੇ ਵਿੱਚ ਹੈ, ਫੋਰ ਬਾਈ ਟੂ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਇਹ ਤੁਹਾਨੂੰ ਦੇ ਦਾਂਗੇ ਸਾਢੇ ਚੌਦਾਂ ਲੱਖ ਰੁਪਏ ਦਾ ਜੀ, ਸਿਰਫ ਚਾਲੀ ਹਜ਼ਾਰ ਚੱਲਿਆ ਜੀ।
ਸਾਢੇ ਸਾਢੇ ਚੌਦਾਂ ਲੱਖ ਚ। ਲਓ ਵੀ ਅੰਦਰੋਂ ਕੰਡੀਸ਼ਨ ਦਿਖਾ ਦਿੰਦੇ ਆ।
ਕੰਡੀਸ਼ਨ ਪੂਰੀ A one ਆ, ਚੈੱਕ ਕਰ ਸਕਦੇ ਹੋ। ਰੇਟ ਵਾਈਜ਼ ਬਹੁਤ ਵਧੀਆ ਬਾਈ। ਬਾਕੀ ਓਰੀਜਨਲ ਹੀ ਆ ਪੂਰੇ ਇਹ?
ਕਿਲੋਮੀਟਰ ਦੀ ਹਰੇਕ ਕਾਰ ਦੀ ਸਾਡੇ ਵੱਲੋਂ ਸੌ ਪਰਸੈਂਟ ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ।
ਉਹ ਤੁਹਾਨੂੰ ਸਾਡੇ ਵੱਲੋਂ ਰਿਟਰਨ ਹੀ ਮੈਸੇਜ ਦਿੰਦੇ ਆ। ਜਿਹੜੇ ਕੋਈ ਪੁਰਾਣਾ ਵਿਊਅਰ ਤੁਹਾਡੇ ਵੀਡੀਓ ਰਾਹੀਂ ਦੇਖ ਰਿਹਾ, ਉਹਨਾਂ ਨੂੰ ਸਾਡੇ ਬਾਰੇ ਪਤਾ ਵਾ।
ਹੂੰ ਠੀਕ ਹੈ ਬਾਈ,
ਬਿਰਲਾ ਕਲਾਸਿਕ ਦੀ ਜਿਹੜੀ ਵੀ ਕਾਰ ਲਵੋਗੇ, ਕਿਲੋਮੀਟਰ ਦੀ ਗਾਰੰਟੀ ਹੋਊਗੀ, ਇੰਜਨ ਟਰਾਂਸਮਿਸ਼ਨ ਦੀ ਗਾਰੰਟੀ ਹੋਊ, ਕਾਗਜ਼ਾਂ ਦੀ ਗਾਰੰਟੀ ਹੋਊ, ਹਰੇਕ ਚੀਜ਼ ਦੀ ਗਾਰੰਟੀ ਹੋਊ। ਕਿਸੇ ਨੂੰ ਖੱਜਲ ਖੁਆਰ ਨਹੀਂ ਹੋਊ। ਇਹ ਨਹੀਂ ਹੋਊਗਾ ਬਾਈ ਤੁਸੀਂ ਕਾਰ ਲੈ ਰਹੇ ਹੋ, ਐਫੀਡੇਵਿਟ ਅਟੈਚ ਕਰਾਓ, ਕਚਹਿਰੀਆਂ ਦੇ ਧੱਕੇ ਖਾਓ, ਉੱਦਾਂ ਦਾ ਕੁਝ ਵੀ ਨਹੀਂ। ਤੁਸੀਂ ਗੱਡੀ ਲੈ ਜਾਓ ਘਰੇ, ਆਰਸੀ ਆ ਜਾਊਗੀ।
ਠੀਕ ਹੈ ਬਾਈ ਜੀ। ਬਰੀਜਾ ਕਿੰਨੇ ਮਾਡਲ ਆ ਇਹ?
ਇਹ ਬਰੀਜ਼ਾ ਬਾਈ ਜੀ ਸਤਾਰਾਂ ਮਾਡਲ ਆ, ਸਤਾਰਾਂ ਮਾਡਲ Z D I variant ਆ। Z D I ਦੇ ਵਿੱਚ ਅੱਗੇ ਹੈਡਲਾਈਟਾਂ ਤੁਸੀਂ ਦੇਖ ਸਕਦੇ ਹੋ, ਪ੍ਰੋਜੈਕਟਰ ਹੈਡਲਾਈਟਾਂ ਆ ਜਾਂਦੀਆਂ, ਡੀ ਆਰ ਐਲ ਆ ਜਾਂਦੀ ਆ। ਪੀ ਵੀ ਗਿਆਰਾਂ ਨੰਬਰ ਪਟਿਆਲੇ ਦਾ ਨੰਬਰ ਆ। ਯੋਕੋਹਾਮਾ ਦੇ ਬ੍ਰੈਂਡ ਨਿਊ ਟਾਇਰ ਨੇ। ਇੰਟੀਰੀਅਰ ਵਾਈਜ਼ ਬਹੁਤ ਜ਼ਿਆਦਾ ਵਧੀਆ ਕਾਰ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ ਦੋ ਹਜ਼ਾਰ ਪੱਚੀ ਤੱਕ ਦੀ ਤੇ ਪਝੱਤਰ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੋਈ ਹੈ ਜੀ। Z D I variant ਆ ਇਹਦਾ, ਫਸਟ ਓਨਰ ਕਾਰ, ਬਹੁਤ ਨਵੀਂ ਕਾਰ ਆ ਜੀ। ਇਹ ਵੀ ਤੁਹਾਨੂੰ ਦੇ ਦਾਂਗੇ ਛੇ ਲੱਖ ਤੇ ਨੱਬੇ ਹਜ਼ਾਰ ਚ ਸਿਰਫ ਜੀ।
ਠੀਕ ਹੈ ਬਾਈ, ਸੱਤ ਲੱਖ ਤੋਂ ਥੱਲੇ ਹੀ ਆ ਜਾਣੀ।
ਸੱਤ ਲੱਖ ਤੋਂ ਥੱਲੇ ਹੀ ਆ ਜੀ, ਬੇਫਿਕਰ ਹੋ ਜਾਓ।
ਠੀਕ ਹੈ ਜੀ।
ਤੁਹਾਨੂੰ ਗੱਡੀਆਂ ਦਾ ਰੇਟ ਵੀ ਜਾਇਜ਼ ਹੋਊਗਾ ਤੇ ਕਾਰਾਂ ਵੀ ਬਹੁਤ ਜਾਇਜ਼ ਹੋਣਗੀਆਂ।
ਤੇ ਬਰੀਜਾ ਇੱਕ ਹੋਰ ਖੜੀ ਆ ਬਾਈ ਗ੍ਰੇ ਕਲਰ ਦੀ।
ਬਰੀਜ਼ਾ ਉੱਨੀ ਮਾਡਲ ਨਿਕਲੀ ਵੀਹ ਦੇ ਵਿੱਚ ਆ, ਅੱਗੇ ਐਕਸ ਯੂ ਵੀ ਪੰਦਰਾਂ ਮਾਡਲ ਖੜੀ ਆ। ਗੱਡੀਆਂ ਸਾਰੀਆਂ ਮਿਲ ਜਾਣਗੀਆਂ। ਹਾਂ, ਕਿਸੇ ਨੂੰ ਕੋਈ ਇਨਕੁਆਇਰੀ ਹੋਰ ਵੀ ਹੋਵੇ ਨਾ ਕਾਰਾਂ ਤੋਂ ਇਲਾਵਾ, ਆਪਣੇ ਕੋਲ ਗੱਡੀਆਂ ਸਾਰੀਆਂ ਹਾਜ਼ਰ ਮਿਲ ਜਾਣਗੀਆਂ, ਜਿਹੜੀ ਮਰਜ਼ੀ ਤੁਸੀਂ ਡਿਮਾਂਡ ਕਰ ਸਕਦੇ ਹੋ।
ਹੂੰ ਜਿਹੜੀ ਮੌਕੇ ਤੇ ਨਹੀਂ ਖੜੀ ਉਹ ਵੀ ਤੁਸੀਂ ਜਾਣੀ ਦਵਾ ਦਿਓ।
ਉਹ ਵੀ ਤੁਹਾਨੂੰ ਹਾਜ਼ਰ ਮਿਲੂਗੀ ਜੀ, ਹਰੇਕ ਚੀਜ਼ ਦੀ ਕਾਰ ਦੀ ਡਿਮਾਂਡ ਮਿਲੂਗੀ।
ਠੀਕ ਹੈ ਬਾਈ ਜੀ। ਅੱਗੇ ਬਾਈ ਆਹ ਸਵਿਫਟ ਬਾਈ ਕਿੰਨੇ ਮਾਡਲ ਆ?
ਇਹ ਚੌਦਾਂ ਮਾਡਲ ਆ ਜੀ।
ਠੀਕ ਹੈ ਬਾਈ।
ਇਹ ਪੂਰੀ ਕਾਰ 'ਚ ਇੱਕ ਦੋ ਪੀਸ ਪੇਂਟ ਆ, ਬਾਕੀ ਤਕਰੀਬਨ ਸਾਰੀ ਓਰੀਜਨਲ ਆ ਤੇ ਨੱਬੇ ਕੁ ਹਜ਼ਾਰ ਪਚਾਨਵੇਂ ਹਜ਼ਾਰ ਦੇ ਨੀਅਰ ਅਬਾਊਟ ਕਾਰ ਚੱਲੀ ਹੋਈ ਆ। ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ, ਲੋਅਰ ਟਾਇਰ ਐਕਸਟਰਾ ਲੱਗੇ ਹੋਏ ਨੇ।
ਟਾਇਰ ਜਮਾ ਨਵੇਂ ਨੇ ਬਾਈ, ਟਾਇਰਾਂ ਤੇ ਮਾੜੀ ਝਾਤੀ ਮਰਵਾ ਦੇ।
ਹਾਂ, ਉਹ ਵੀ ਯੋਕੋਹਾਮਾ ਦੇ ਸਭ ਤੋਂ ਮਹਿੰਗਾ ਟਾਇਰ ਯੋਕੋਹਾਮਾ ਤੇ ਮਿਚਲਿਨ ਦਾ ਦਿੰਦਾ ਜੀ।
ਯੋਕੋਹਾਮਾ ਦੇ ਹਨਾ ਵੀਰੇ? ਸਹੀ ਗੱਲ ਹੈ
ਇੰਟੀਰੀਅਰ ਵਾਈਜ਼ ਬਹੁਤ ਨਵੀਂ ਕਾਰ ਆ ਜੀ,
ਬਾਈ। ਸੀਟ ਕਵਰ ਮੈਂ ਕਹਿਣਾ ਕਿਆ ਬਾਤ ਹੈ।
ਬਹੁਤ ਵਧੀਆ ਕਾਰ ਆ ਜੀ, ਸਾਂਭੀ ਹੋਈ ਕਾਰ ਆ ਜੀ, ਚਲਾਵਾ ਬਹੁਤ ਸੋਹਣਾ ਕਾਰ ਦਾ।
ਹੂੰ
ਇਹ ਵੀ ਤੁਹਾਨੂੰ ਚਾਰ ਲੱਖ ਤੇ ਦਸ ਹਜ਼ਾਰ ਦੇ ਵਿੱਚ ਮਿਲੂਗੀ ਜੀ।
ਚਾਰ ਲੱਖ ਦਸ ਹਜ਼ਾਰ ਦੇ ਵਿੱਚ ਚੌਦਾਂ ਮਾਡਲ ਸਵਿਫਟ।
ਹੁਣ ਇੱਕ ਥੋੜ੍ਹਾ ਐਡ ਔਨ ਕਰ ਦੇਣਾ, ਕਈ ਤੁਹਾਡੀ ਵੀਡੀਓਜ਼ ਦੇਖਣਗੇ, ਨੈਗੇਟਿਵ ਕਮੈਂਟਿੰਗ ਤੁਹਾਨੂੰ ਪਤਾ YouTube ਤੇ ਆਉਂਦੀ ਆ ਆਲਵੇਸ।
ਹੂੰ ਬਿਲਕੁਲ ਜੀ ਬਿਲਕੁਲ।
ਨੈਗੇਟਿਵ ਕਮੈਂਟਿੰਗ ਵੀ ਕਰਨਗੇ, ਪੋਜ਼ੀਟਿਵ ਵੀ ਕਰਨਗੇ। ਨੈਗੇਟਿਵ ਕਮੈਂਟਿੰਗ ਕਰਨਗੇ ਜੀ ਸਦਕੇ ਕਰੋ, ਪਰ ਕੀ ਚੱਕਰ ਕੀ ਹੁੰਦਾ, ਕਈ ਕਹਿਣਗੇ ਬਾਈ ਰੇਟ ਜ਼ਿਆਦਾ ਨਹੀਂ, ਕਈਆਂ ਨੂੰ ਰੇਟ ਜਾਇਜ਼ ਜਾਇਜ਼ ਲੱਗਦੇ ਨੇ।
ਹੂੰ ਹੂੰ ਹੂੰ
ਫਰਕ ਕੀ ਹੁੰਦਾ ਵਾ? ਫਰਕ ਹੁੰਦਾ ਕੰਡੀਸ਼ਨ ਉੱਤੇ। ਹਰੇਕ ਕਾਰ ਦੀ ਕੰਡੀਸ਼ਨ ਦਾ ਫਰਕ ਆ, ਹਰੇਕ ਮਾਡਲ ਦੇ ਲੱਖ ਤੋਂ ਸਵਾ ਲੱਖ ਦਾ ਰੇਟ ਦਾ ਡਿਫਰੈਂਸ ਆਊਗਾ।
ਆਊਗਾ।
ਕੋਈ ਲੱਖ ਰੁਪਏ ਸਸਤੀ ਵੀ ਕਿਤੋਂ ਮਿਲਦੀ ਹੋਊ, ਕੋਈ ਲੱਖ ਰੁਪਏ ਮਹਿੰਗੀ ਵੀ ਮਿਲਦੀ ਹੋਊ।
ਹੂੰ ਹੂੰ
ਡਿਫਰੈਂਸ ਜਿਹੜਾ ਆਉਂਦਾ ਵਾ ਕੰਡੀਸ਼ਨ ਦੇ ਉੱਤੇ ਆਉਂਦਾ। ਕਮੈਂਟਿੰਗ ਕਰਨ ਤੋਂ ਪਹਿਲਾਂ ਤੁਸੀਂ ਕੰਡੀਸ਼ਨ ਦੇਖਿਆ ਕਰੋ, ਐਨਾਲਾਈਜ਼ ਕਰਿਆ ਕਰੋ, ਚੈੱਕ ਕਰਿਆ ਕਰੋ, ਫਿਰ ਤੁਸੀਂ ਮੈਸੇਜ ਤੇ ਕਮੈਂਟ ਤੁਸੀਂ ਕਰ ਸਕਦੇ ਹੋ ਜੀ।
ਇਹ ਤਾਂ ਬਾਈ ਜੀ ਗੱਲ ਬਿਲਕੁਲ ਸਹੀ ਸਹੀ ਆ, ਕਿਉਂਕਿ ਹਰੇਕ ਮਾਡਲ ਨੂੰ ਮਾਡਲ ਦੇ ਹਿਸਾਬ ਨਾਲ ਤਾਂ ਆਪਾਂ ਤੋਲ ਨਹੀਂ ਸਕਦੇ, ਕੰਡੀਸ਼ਨ ਵੀ ਕੋਈ ਚੀਜ਼ ਹੁੰਦੀ ਆ।
ਹਾਂ ਹਾਂ, ਨਹੀਂ ਤੋਲ ਸਕਦੇ, ਵੇਰੀਐਂਟ ਦਾ ਫਰਕ ਪੈਂਦਾ, ਓਨਰਸ਼ਿਪ ਦਾ ਫਰਕ ਪੈਂਦਾ।
ਹਾਂ
ਹੁਣ ਕਾਰਾਂ ਦੇ ਵਿੱਚ ਕੀ ਹੁੰਦਾ ਬਾਈ ਜੀ, ਕਈ ਵਾਰ ਕੋਈ ਪੀਸ ਪੇਂਟ ਹੁੰਦਾ ਜਾਂ ਕਈ ਵਾਰ ਕੋਈ ਪੀਸ ਚੇਂਜ ਹੁੰਦਾ, ਕਿ ਚੇਂਜ ਹੁੰਦਾ ਕੋਈ ਵੀ, ਕਈ ਵਾਰ ਕੋਈ ਨਹੀਂ ਦੱਸਦਾ ਬਈ ਚੇਂਜ ਆ।
ਹੂੰ ਹੂੰ
ਅਗਲਾ ਕਹਿੰਦਾ ਇਹ ਦੇਖਦਾ ਵਾ ਕਿ ਅੱਛਾ ਚੌਦਾਂ ਮਾਡਲ ਆ, ਡੀਜ਼ਲ ਆ, ਇੰਨੇ ਦੀ ਮਿਲ ਗਈ ਯਾਰ, ਤਿੰਨ ਲੱਖ ਦੀ ਮਿਲ ਗਈ, ਪਰ ਇਹ ਨਹੀਂ ਪਤਾ ਹੁੰਦਾ ਉਹਦੇ ਵਿੱਚ ਹੈ ਕੀ ਆ।
ਹਾਂਜੀ। ਪਰ ਇੱਥੇ ਤੁਹਾਨੂੰ ਜੈਨੂਅਨ ਜੈਨੂਅਨ ਕਾਰਾਂ ਮਿਲਣਗੀਆਂ, ਜੇ ਕੋਈ ਉੱਨੀ ਇੱਕੀ ਹੋਊਗੀ ਤਾਂ ਬਾਈ ਹੁਣੀ ਦੱਸ ਕੇ ਦੇਣਗੇ।
ਕੰਪੇਅਰ ਕਰੋ ਬਾਈ ਜੀ। ਪਹਿਲੀ ਗੱਲ, ਮੇਰੇ ਕੋਲ ਕਿਸੇ ਵੀ ਕਾਰ ਦਾ ਪੀਸ ਚੇਂਜ ਨਹੀਂ ਮਿਲੂਗਾ।
ਠੀਕ ਹੈ ਜੀ,
ਪੇਂਟ ਹੋਊਗਾ ਤਾਂ ਪੇਂਟ ਦੱਸ ਕੇ ਦਊਂਗਾ।
ਠੀਕ ਹੈ ਜੀ,
ਇਹ ਨਹੀਂ ਹੋਊਗਾ ਕਿਸੇ ਦਾ ਬੋਨਟ ਚੇਂਜ ਆ, ਕਿਸੇ ਦਾ ਫੈਂਡਰ ਚੇਂਜ ਆ, ਉਹੋ ਜਿਹੀ ਕਾਰ ਨਹੀਂ ਮਿਲੂਗੀ। ਉਸੇ ਕਰਕੇ ਰੇਟਾਂ ਦਾ ਡਿਫਰੈਂਸ ਵੀ ਹੋਊਗਾ, ਪਰ ਕੁਆਲਿਟੀ ਮਿਲੂਗੀ, ਕੁਆਂਟੀਟੀ ਨਹੀਂ ਮਿਲੂਗੀ।
ਠੀਕ ਠੀਕ ਹੈ ਬਾਈ।
ਇਹ ਡਿਫਰੈਂਸ ਆ ਜੀ।
ਤੇ ਬਾਈ ਇਨੋਵਾ।
ਹੁਣ ਆਹ ਮਾਡਲ ਆ ਜੀ, ਬਾਈ ਮਾਡਲ ਆ, ਇਹਦਾ ਬੰਪਰ ਵੀ ਹਜੇ ਤੱਕ ਪੇਂਟ ਨਹੀਂ ਹੈਗਾ ਜੀ।
ਹੂੰ ਹੂੰ।
ਬਾਈ ਮਾਡਲ ਆ, ਸਿਰਫ ਤੇ ਸਿਰਫ ਮੇਰੇ ਖਿਆਲ ਚ ਪੈਂਤੀ ਛੱਤੀ ਹਜ਼ਾਰ ਕਿਲੋਮੀਟਰ ਚੱਲੀ ਆ। ਅਲੋਏ ਟਾਇਰ ਤੁਸੀਂ ਦੇਖ ਸਕਦੇ ਹੋ ਐਕਸਟਰਾ ਲੱਗੇ ਹੋਏ ਨੇ।
ਹੂੰ
ਹੁਣ ਇਹ ਕਾਰ ਦਾ ਹੁਣ ਉਹੋ ਜਿਹਾ ਰੇਟ ਹੋਊਗਾ ਜਿਹਦਾ ਬੰਪਰ ਵੀ ਪੇਂਟ ਨਹੀਂ ਹੈਗਾ, ਬਾਈ ਹਜ਼ਾਰ ਨਾਲ ਘੱਟ ਚੱਲੀ ਕਾਰ।
ਉਹ ਤਾਂ ਹੈ ਬਾਈ, ਬਿਲਕੁਲ ਨਵੀਂ ਵਰਗੀ ਗੱਡੀ ਪਈ ਆ।
ਹਾਂ, ਇਹ ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਉੱਨੀ ਲੱਖ ਤੇ ਪੈਂਹਠ ਹਜ਼ਾਰ ਦੀ ਕਾਰ ਜੀ।
ਉੱਨੀ ਲੱਖ ਪੈਂਹਠ ਹਜ਼ਾਰ ਦੀ ਬਾਈ model Innova।
Innova Crysta B S six engine, ਵਧੀਆ ਕਾਰ।
ਠੀਕ ਹੈ ਬਾਈ।
ਹਰੇਕ ਕਾਰ ਦਾ ਉਹ ਡਿਫਰੈਂਸ ਹੁੰਦਾ ਜੀ, ਹੋਰ ਕੁਝ ਨਹੀਂ ਹੁੰਦਾ ਜੀ।
ਤੇ ਵੀ ਆ ਮੀਂਹ ਦੇ ਪੈਣ ਦੇ ਕਰਕੇ ਥੋੜੀ ਗੰਦੀ ਹੋਈ ਪਈ ਗੱਡੀ, ਪਰ ਗੱਡੀ ਉਹ ਸਾਫ਼ ਆ।
ਹਾਂ, ਕਈ ਕਾਰਾਂ ਗੱਡੀਆਂ ਗੰਦੀਆਂ ਬਹੁਤ ਹੋਈਆਂ ਦੋ, ਹਾਂ, ਦੋ ਤਿੰਨ ਦਿਨ ਲਗਾਤਾਰ ਹੋ ਗਏ ਮੀਂਹ ਪੈਂਦੇ ਨੂੰ, ਪਰ ਇਹ ਇਹ ਤਕਰੀਬਨ ਇਹਦਾ ਡੀਲ ਹੋ ਚੁੱਕੀ ਆ, ਸੋ ਇਹਨੂੰ ਹਾਂ ਤਕਰੀਬਨ ਹੋ ਚੁੱਕੀ ਆ।
ਹੂੰ ਅੱਛਾ, ਹੋ ਗਈ ਹੈ, ਚਲੋ ਜੀ।
ਅੱਗੇ ਆ ਜਾਂਦੇ ਆ ਦੋ ਹਜ਼ਾਰ ਹਾਂ ਸਤਾਰਾਂ ਮਾਡਲ ਆ ਜੀ, ਸੋਲਾਂ ਮਾਡਲ, ਸੌਰੀ ਸੋਲਾਂ ਮਾਡਲ ਆ,
ਪੇਡ ਨੰਬਰ ਹੈ ਬਾਈ, ਕਰੋਲਾ ਐਲਟਿਸ ਹੈ ਇਹ।
ਕਰੋਲਾ ਅਲਟਿਸ ਹੈ ਡੀਜ਼ਲ ਦੇ ਵਿੱਚ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਸਾਢੇ ਛੇ ਲੱਖ ਰੁਪਏ ਦੇ ਵਿੱਚ ਜੀ, ਸੋਲਾਂ ਮਾਡਲ।
ਠੀਕ ਹੈ ਜੀ, ਸਾਢੇ ਛੇ ਲੱਖ ਦੀ, ਸੋਲਾਂ ਮਾਡਲ ਕਿਹਾ ਬਾਈ। ਤੇ ਅੰਦਰੋਂ ਬਾਈ ਇੰਟੀਰੀਅਰ ਵਗੈਰਾ ਚੈੱਕ ਕਰ ਸਕਦੇ ਹੋ ਵੀ, ਅੰਦਰੋਂ ਤਾਂ ਗੱਡੀ ਸੋਹਣੀ ਹੈ ਬਹੁਤ ਆ।
ਬਹੁਤ ਸੋਹਣੀ ਕਾਰ ਹੈ ਜੀ, ਡੀਜ਼ਲ ਦੀ ਹੈ, ਵੀਹ ਤੋਂ ਪੱਚੀ ਦੇ ਨੀਅਰ ਅਬਾਊਟ ਦੀ ਐਵਰੇਜ ਆ ਜਾਂਦੀ ਹੈ, ਸਾਂਭੀ ਹੋਈ ਕਾਰ ਹੈ ਜੀ।
ਹੂੰ ਠੀਕ ਹੈ ਬਾਈ ਜੀ। ਅੱਗੇ ਕਿਹੜੀ ਗੱਡੀ ਆ ਗਈ ਵੀਰੇ?
ਅੱਗੇ ਸਿਆਜ਼ ਹੈ ਜੀ, ਸਿਆਜ਼ ਸੋਲਾਂ ਮਾਡਲ ਹੈ ਜੀ।
ਸਿਆਜ।
ਇਹ ਤੁਹਾਨੂੰ ਕਾਰ ਬਹੁਤ ਜਾਇਜ਼ ਰੇਟ ਤੇ ਸੌ ਪਰਸੈਂਟ ਇਹਦਾ ਫੰਡਿੰਗ ਕਰਾਉਣੀ ਹੈ, ਸੌ ਪਰਸੈਂਟ ਫਾਈਨੈਂਸ ਕਰਾਉਣੀ, ਸੌ ਪਰਸੈਂਟ ਤੁਹਾਨੂੰ ਫਾਈਨੈਂਸ ਵੀ ਕਰਾ ਦਾਂਗੇ।
ਹੂੰ
ਚਾਰ ਲੱਖ ਪਝੱਤਰ ਹਜ਼ਾਰ ਚ ਡੀਜ਼ਲ ਦੀ ਵਧੀਆ ਕਾਰ ਸਿਆਜ਼ ਡੀਜ਼ਲ ਦੀ, ਦੋ ਏਅਰ ਬੈਗਾਂ ਦੀ।
ਠੀਕ ਹੈ ਬਾਈ। ਬਾਕੀ ਬਾਈ ਜਿੰਨੀਆਂ ਵੀ ਆਪਾਂ ਗੱਡੀਆਂ ਦਿਖਾਤੀਆਂ ਉਹਨਾਂ ਤੇ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਲੋਨ ਤਾਂ ਹੋਈ ਜਾਊ ਹਨਾ।
ਹਾਂ, ਤਕਰੀਬਨ ਤਕਰੀਬਨ ਮੰਨ ਕੇ ਚਲੋ ਲੱਖ ਦੇ ਨੀਅਰ ਅਬਾਊਟ ਤੁਸੀਂ ਪੈਸਾ ਦਿਓ ਤੇ ਆਪਣੀ ਫਾਈਨੈਂਸ ਕਰਾ ਲਓ।
ਹੂੰ ਲੱਖ ਰੁਪਇਆ ਦੇ ਕੇ ਮਤਲਬ
ਹੁਣ ਇਹਦੇ ਵਿੱਚ ਕੀ ਹੈ, ਤੁਸੀਂ ਸੌ ਪਰਸੈਂਟ ਕਰਾ ਸਕਦੇ ਹੋ,
ਇਹਦੇ 'ਚ ਇੱਕ ਰੁਪਈਆ ਦੇਣ ਦੀ ਲੋੜ ਨਹੀਂ।
ਨਹੀਂ ਦੀ ਲੋੜ ਜੀ, ਬਸ ਉਹ ਵੀਹ ਪੱਚੀ ਹਜ਼ਾਰ ਰੁਪਏ ਦਿਓ ਤੇ ਆਪਣੇ ਘਰ ਹੀ ਕਾਰ ਲੈ ਕੇ ਜਾ ਸਕਦੇ ਹੋ।
ਠੀਕ ਹੈ।
ਬਾਕੀ ਆ ਪਿੱਕਾ ਆ ਗਿਆ ਜੀ ਇਸੂਜ਼ੂ ਦਾ, ਉੱਨੀ ਮਾਡਲ ਆ, ਨਿਊ ਸ਼ੇਪ ਦੇ ਵਿੱਚ ਹੈ, ਪ੍ਰਾਈਵੇਟ ਨੰਬਰ ਆ, ਕੋਈ ਟੈਕਸੀ ਨੰਬਰ ਨਹੀਂ ਗਾ, ਪ੍ਰਾਈਵੇਟ ਨੰਬਰ ਆ, ਪੰਦਰਾਂ ਸਾਲ ਹੀ ਟੈਕਸ ਹੁੰਦਾ ਜਿਹੜਾ।
ਹੂੰ
ਤੇ ਇਹ ਤੁਹਾਨੂੰ ਦੇ ਦਾਂਗੇ ਉੱਨੀ ਨੌ ਲੱਖ ਤੇ ਪਝੱਤਰ ਹਜ਼ਾਰ ਦਾ ਜੀ, ਅਲੋਏ ਟਾਇਰ ਐਕਸਟਰਾ ਜੀ, ਉੱਨੀ ਮਾਡਲ ਜੀ।
ਨੌ ਲੱਖ ਪਝੱਤਰ ਹਜ਼ਾਰ। ਮਾਡਲ ਕੀ ਦੱਸਿਆ ਵੀਰੇ? ਉੱਨੀ ਮਾਡਲ। ਲਓ ਜੀ, ਇਸੂਜ਼ੂ ਦਾ ਡੀ ਮੈਕਸ ਚੈੱਕ ਕਰੋ। ਫਾਈਨਾਂਸ ਬਾਰੇ ਦੱਸ ਦਿਓ ਵੀ ਫਾਈਨਾਂਸ ਦੀ ਆਪਣੀ ਕੀ ਕੰਡੀਸ਼ਨ ਰਹਿਣੀ ਹੈ।
ਹਾਂਜੀ, ਕੰਡੀਸ਼ਨ ਇਹ ਹੈ ਜੀ, ਕੋਈ ਵੀ ਕਾਰ ਫਾਈਨੈਂਸ ਕਰਾਣੀ ਆ, ਬਾਰਾਂ ਤੇਰਾਂ ਘੱਟੋ ਘੱਟ ਤੇਰਾਂ ਮਾਡਲ ਹੋਣੀ ਚਾਹੀਦੀ ਆ, ਤੇਰਾਂ ਮਾਡਲ ਤੋਂ ਉੱਪਰ ਜਾਂ ਤੇਰਾਂ ਮਾਡਲ ਘੱਟੋ ਘੱਟ ਹੋਣੀ ਚਾਹੀਦੀ ਹੈ, ਤੇ ਸਿਬਲ ਸਕੋਰ ਸੱਤ ਸੌ ਹੋਣਾ ਚਾਹੀਦਾ।
ਹੂੰ
ਬਹੁਤ ਮੈਂ ਅੱਜ ਕੱਲ੍ਹ ਕਈ ਵੀਡੀਓਜ਼ ਦੇਖ ਰਿਹਾ ਜਿਹਦੇ ਕਹਿੰਦੇ ਬਾਈ ਦੋ ਸੌ ਸਿਬਲ, ਤਿੰਨ ਸੌ ਸਿਬਲ ਜਾਂ ਚਾਰ ਸੌ ਸਿਬਲ ਵਾਲੇ ਆ ਜਾਓ, ਤੁਹਾਡਾ ਫਾਈਨੈਂਸ ਕਰ ਦਾਂਗੇ।
ਹੂੰ
ਬਾਈ ਜੀ, ਫਾਈਨੈਂਸ ਕਰਨੀ ਆ ਬੈਂਕ ਨੇ, ਬੈਂਕ ਨੇ ਮਾੜਾ ਸਿਬਲ, ਜਿਹਦਾ ਮਾੜਾ ਪਹਿਲਾਂ ਹੀ ਸਿਬਲ ਆ, ਉਹਨੂੰ ਕਿਉਂ ਫਾਈਨੈਂਸ ਕਰੂਗੀ?
ਹੂੰ ਸਹੀ ਗੱਲ।
ਸੋ ਕਈ ਫੇਕ ਵੀਡੀਓਜ਼ ਵੀ ਨੇ, ਉਹੋ ਜਿਹੇ ਚੱਕਰਾਂ 'ਚ ਨਾ ਪਿਓ। ਕਈ ਕਹਿੰਦੇ ਨੇ ਗਿਆਰਾਂ ਮਾਡਲ ਬਾਰਾਂ ਮਾਡਲ ਨੂੰ ਅਸੀਂ ਫੰਡਿੰਗ ਕਰ ਦਾਂਗੇ, ਨਹੀਂ ਹੋਣੀ, ਉਹ ਹੋਣੀ ਹੈ ਪ੍ਰਾਈਵੇਟ ਫੰਡਿੰਗ।
ਹੂੰ
ਉਹਨੂੰ ਇਹ ਪੁੱਛੋ ਕਿ ਰੇਟ ਆਫ ਇੰਟਰਸਟ ਕੀ ਪੈ ਰਿਹਾ, ਉਹ ਤੁਹਾਡਾ ਰੇਟ ਆਫ ਇੰਟਰਸਟ ਚਲੇ ਜਾਣਾ ਵੀਹ ਪਰਸੈਂਟ, ਵੀਹ ਪਰਸੈਂਟ ਬਹੁਤ ਜ਼ਿਆਦਾ ਹੋ ਜਾਂਦਾ।
ਠੀਕ, ਬਹੁਤ ਜ਼ਿਆਦਾ ਹੋ ਗਿਆ ਬਈ।
ਜਿਹੜਾ ਸਾਡਾ ਰੇਟ ਆਫ ਇੰਟਰਸਟ ਤੇ ਵੀਹ ਪਰਸੈਂਟ the rate of interest ਦਾ ਬਹੁਤ ਫਰਕ ਆ। ਸੋ ਜਿਹੜੀ ਵੀ ਫੰਡਿੰਗ ਆ ਤੇਰਾਂ ਮਾਡਲ ਜਾਂ ਤੇਰਾਂ ਮਾਡਲ ਤੋਂ ਉੱਤੇ ਹੋਣੀ ਚਾਹੀਦੀ ਆ, ਸਿਬਲ ਸਕੋਰ ਮਿਨੀਮਮ ਸੱਤ ਸੌ ਹੋਣਾ ਚਾਹੀਦਾ ਵਾ, ਤੇ ਤਿੰਨ ਸਾਲ ਦੇ ਤੁਹਾਡੇ ਰਿਟਰਨ ਹੋਣ, ਛੇ ਮਹੀਨੇ ਦੀ ਤੁਹਾਡੀ ਬੈਂਕ ਬੈਲੈਂਸ ਤੇ ਵਧੀਆ ਵਧੀਆ ਮੇਨਟੇਨ ਹੋਵੇ, ਆਧਾਰ ਕਾਰਡ, ਪੈਨ ਕਾਰਡ ਤੇ ਛੇ ਮਹੀਨੇ ਦੀ ਬੈਂਕ ਸਟੇਟਮੈਂਟ ਤੇ ਤਿੰਨ ਸਾਲ ਦੇ ਰਿਟਰਨ ਆ, ਤਾਂ ਇਹੀ ਚੀਜ਼ਾਂ ਦੀ ਰਿਕੁਆਇਰਮੈਂਟ ਆ। ਕਈ ਕਸਟਮਰ ਦਾ ਸੇਮ ਡੇ ਲੋਨ ਹੋ ਜਾਂਦਾ, ਸਾਡੇ ਕੋਲ ਬੈਠੇ ਬੈਠੇ ਅਸੀਂ ਲੋਨ ਪਾਉਂਦੇ ਹਾਂ, ਜਦੀ ਔਨ the spot approval ਆ ਜਾਂਦੀ ਹੈ।
ਹੂੰ ਠੀਕ ਹੈ ਜੀ।
ਕਈਆਂ ਦਾ ਇੱਕ ਦਿਨ, ਕਈਆਂ ਦਾ ਦੋ ਦਿਨ, ਜਾਂ ਕਈਆਂ ਵੱਧ ਤੋਂ ਵੱਧ ਮੈਕਸਿਮਮ ਟੂ ਮੈਕਸਿਮਮ ਤਿੰਨ ਦਿਨਾਂ ਚ ਲੋਨ ਹੋ ਜਾਂਦਾ ਜੀ, ਆਰਾਮ ਨਾਲ ਜੀ, ਆਰਾਮ ਨਾਲ।
ਮਤਲਬ ਤਿੰਨ ਦਿਨਾਂ ਤੋਂ ਪਹਿਲਾਂ ਪਹਿਲਾਂ ਲੋਨ ਕਰਾ ਦੋਗੇ।
ਮੈਂ ਮੈਕਸਿਮਮ ਦੱਸਿਆ ਜੀ, ਕਈ ਵਾਰ ਤਾਂ ਸੇਮ ਡੇ ਵੀ ਹੋ ਜਾਂਦਾ ਜੀ।
ਠੀਕ ਹੈ ਜੀ। ਤੇ ਅੱਸੀ ਨੱਬੇ ਪਰਸੈਂਟ ਹਰੇਕ ਗੱਡੀ ਦੀ ਲੋਨ ਹੋ ਜਾਊ ਨਾ ਬਈ।
ਮੈਕਸਿਮਮ ਟੂ ਮੈਕਸਿਮਮ ਜੇ ਕਿਸੇ ਕਾਰ ਦਾ ਦੇਣਾ ਵੀ ਉਹ ਲੱਖ ਡੇਢ ਲੱਖ ਰੁਪਏ ਬਸ।
ਠੀਕ ਹੈ ਜੀ।
ਬਾਕੀ ਮੈਂ ਕੋਸ਼ਿਸ਼ ਇਹੀ ਕਹਿੰਦਾ ਵਾਂ ਸਾਰਿਆਂ ਨੂੰ ਕਿ ਫੰਡਿੰਗ ਥੋੜ੍ਹੀ ਕਰਾਓ, ਉਹੀ ਤੁਹਾਡਾ ਵਿਆਜ ਬਚੂਗਾ, ਤੁਹਾਡਾ ਸਾਰਾ ਕੁਝ ਫਾਇਦਾ ਹੋਊਗਾ।
ਹੂੰ ਉਹ ਤਾਂ ਹੈ।
ਜਿੰਨਾ ਕੈਸ਼ ਦੇ ਦੋਗੇ, ਉਨਾ ਤੁਹਾਡਾ ਫਾਇਦਾ ਵਾ ਜੀ।
ਲਓ ਮਿੱਤਰੋ, ਜੇ ਕੋਈ ਵੀ ਗੱਡੀ ਵਧੀਆ ਲੱਗੀ ਇਹਨਾਂ ਚੋਂ ਤਾਂ ਸਕਰੀਨ ਤੇ ਨੰਬਰ ਚੱਲਦਾ, ਬਾਈ ਉਹਨਾਂ ਨਾਲ ਗੱਲ ਕਰਕੇ ਡੀਲ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਫੋਲੋ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।
Thank you, thank you so much.